ਇਹ ਵੀ ਕਾਹਦਾ ਯਾਰ, ਇਹਦਾ ਐਂ ਜਹਾਜ਼ ਦਾ ਹੁੰਦਾ
ਇਹ ਘੋੜੇ ਦਾ ਵੀ ਟਾਟਾ ਦਾ ਜੀ, 230 HP ਦੱਸਦੇ ਇਹਨੂੰ।
ਇਹ ਹੈ।
ਹਾਂ, ਇਹਦਾ ਪੰਪ ਵੀ ਵੱਖਰਾ ਹੀ ਆ।
ਅੱਛਾ, ਡੀਜ਼ਲ ਪੰਪ ਹੈ।
ਹਾਂ, ਇੰਪੋਰਟਡ ਪੰਪ ਜਿਹਾ ਲੱਗਿਆ ਇਹਦੇ 'ਤੇ।
ਤੇ ਇਹਨਾਂ ਨੇ ਬਾਈ ਹੋਰਾਂ ਨੇ ਕਿਵੇਂ ਵੀ 230 HP ਵਾਲਾ, ਮੰਨ ਲਾ ਖੇਤੀ ਨੂੰ ਕਿ ਪੁੱਠੇ ਪੰਗਾਂ ਨੂੰ,
ਇਹਨਾਂ ਨੇ ਟਰੈਕਟਰ ਤਿਆਰ ਕਰਾਉਣਾ ਹੁੰਦਾ ਜੀ। ਹਾਂ। ਨਾ, ਪੰਗੇ ਲੈਣ ਨੂੰ।
ਫਿਰ ਸਪੀਡ ਵਾਲਾ ਬਣਾਉਣਾ ਇਹਨਾਂ ਨੇ ਯਾਰ।
ਉਹ ਸਪੀਡ ਵਾਲਾ, ਹਾਂ।
ਇਹ ਤਾਂ ਫਿਰ ਜਿਹੜੇ ਹੁਣ ਆਮ 150 150 ਕਹੀ ਜਾਂਦੇ ਹਨਾ, ਇਹ ਤਾਂ ਮੈਂ ਨਾ 200 ਨੂੰ ਜਾਊਗਾ ਬਈ।
ਇਹ ਪਤਾ ਨਹੀਂ, ਇਹਦੇ ਟਾਇਰ
ਮੋਡੀਫਿਕੇਸ਼ਨਾਂ ਬਹੁਤ ਚੱਲੀ ਜਾਂਦੀਆਂ ਬਈ।
ਬਹੁਤ ਚੱਲਦੀਆਂ, ਬਹੁਤ ਚੱਲਦੀਆਂ।
ਇੱਕ ਤਾਂ ਮੋਡੀਫਿਕੇਸ਼ਨ ਟਰਬੋ ਬਦਲਤੀ ਤੇ ਪੰਪ ਲਾਤਾ ਤੇ ਉਹ ਮਿੰਟੋ ਮਿੰਟ ਹੀ ਰੀਨਲ ਕੰਮ ਕਰਨਾ ਹੈ।
ਉਹ ਤਾਂ ਹੈ ਨਹੀਂ ਮਿਹਨਤ ਕਾਹਦੀ ਹੈ ਜੀ, ਉਹ ਨਹੀਂ ਮਿਹਨਤ ਜੀ। ਹਾਂ, ਓਰੀਜਨਲ ਕੰਮ ਹੈ ਜੀ।
ਪਰ ਜਿਹੜੀ ਬਾਈ ਹੋਰਾਂ ਦੀ ਮਿਹਨਤ ਹੈ, ਇਹ ਸਭ ਤੋਂ ਅਲੱਗ ਹੈ ਬਈ। ਹੁਣ ਆਹ ਇੰਜਣ ਨੂੰ ਤੁਸੀਂ ਦੇਖੋ ਵੀ ਕਿਹੜੇ ਹਾਲਾਤਾਂ ਨਾਲ ਕਿਵੇਂ ਜੜਿਆ ਹੋਊਗਾ, ਕਿੰਨੀ ਮਿਹਨਤ ਹੈ। ਹਾਂ, ਦਿਖਾ ਬਈ।
ਕੋਈ ਹੈ ਕੋਈ ਟੇਢਾ ਵਿੰਗਾ ਉੱਚਾ ਨੀਵਾਂ ਕਿਤੇ ਦਿਖਦਾ? ਬਾਹਰਲੇ ਟਰੈਕਟਰ ਸਾਡੀ ਸਿਰਦਰਦੀ ਵੱਧਦੀ ਬਹੁਤ ਜ਼ਿਆਦਾ ਹੈ ਜੀ। ਹੁਣ ਜਿਵੇਂ ਬਾਹਰ ਦਾ ਇੱਕ ਇੱਕ ਚੀਜ਼ ਅਸੀਂ ਖੁਦ ਖਰੀਦਣੀ ਹੈ ਇਹਦੀ, ਇਹਦੇ ਵਿੱਚ ਇੰਨਾ ਕੁ ਧਿਆਨ ਰੱਖਣਾ ਪੈਂਦਾ ਵੀ ਯਾਰ ਕਿਤੇ 2 ਰੁਪਏ ਕੋਈ ਵੱਧ ਨਾ ਲੈ ਲੇ।
ਬਿਲਕੁਲ ਬਈ। ਹਾਂ
ਜਿੰਨਾ ਚਿਰ ਇਹਦਾ 0-0 ਸੈਂਟਰ ਨਹੀਂ ਹੁੰਦਾ, ਇਹਦਾ ਚੱਲਦਾ ਹੀ ਨਹੀਂ ਹੈ।
ਹਾਂ, ਕਲੱਚ ਵਾਲਾ
ਇਹਦਾ ਕਲੱਚ ਹੀ ਨਹੀਂ ਚੱਲਦਾ ਇਹਦਾ, ਉਹਦੀ ਕੋਈ ਨਾ ਕੋਈ ਤੋੜੀ ਰੱਖਣਾ ਨੇ ਬਸ।
ਇਹ ਚੱਲਣਾ ਹੀ ਨਹੀਂ, ਸਹੀ ਗੱਲ ਆ। ਇਹਨੇ ਬੈਰਿੰਗ ਭੰਨੀ ਰੱਖਣਾ, ਕਲੱਚ ਪਲੇਟ ਨਹੀਂ, ਸਹੀ ਗੱਲ ਹੈ।
ਹਾਂ,
ਇਹ 110 HP ਵੀ ਤੁਹਾਡੇ ਮੂੰਹ ਜ਼ਬਾਨੀ ਹੈ ਕਿ ਲਿਖਿਆ ਉੱਤੇ?
ਲਿਖਿਆ ਜੀ।
ਇੱਥੋਂ ਤੱਕ ਇਹ ਸਵਰਾਜ ਰਹੂ। ਐਦੂ ਅੱਗੇ ਇੰਜਣ ਕਿਹੜਾ, ਉਹ ਕਿੰਨੇ HP ਵਾਲਾ ਬਈ?
ਇਹਦੇ ਅੱਗੇ JCB ਵਾਲਾ ਇੰਜਨ ਲੱਗਣਾ ਨੂੰ ਇਹਦੇ ਨਾਲ ਦਾ ਹੀ ਹੈ ਜੀ। ਉਹ 105 HP ਦਾ।
ਐਦੋਂ 4 ਸਾਲ ਪਹਿਲਾਂ 35 ਬਾਈ ਟਰੈਕਟਰ ਦੇ ਲਾਈ ਸੀ ਬਾਈ ਨੇ ਤੇ ਉਹਦੇ ਨਾਲ ਸੁਪਰ ਸੀਡਰ ਚਕਾਇਆ ਸੀਗਾ।
ਹਾਂ,
ਤਾਂ ਬਈ ਇਹਦੀ ਫਿਟਿੰਗ ਆ ਜਿਵੇਂ ਹੁਣ ਆਹ ਚੀਜ਼ ਉੱਪਰ ਹੀ ਲੱਗ ਰਹੀ ਇਕੱਲੀ।
ਬਸ ਇਕੱਲੀ ਆਹੀ ਪੀਸ ਪਿਆ ਸਾਨੂੰ ਜਿਹਦੇ ਆਹ ਹੋਜਿੰਗ ਇਹਦਾ, ਇਹ 2 ਇੰਚ ਦਾ ਹੋਜਿੰਗ ਪਿਆ, ਬਾਕੀ ਪਿੱਛੋਂ ਸਾਰਾ ਸੇਮ ਹੈ।
ਅੱਛਾ, ਠੀਕ ਹੈ ਜੀ, ਓਕੇ। ਬਾਕੀ ਇਹਦੀ ਫਿਰ ਬਾਹਲਾ ਲੰਮਾ ਲੰਮਾ ਵੀ ਨਹੀਂ ਲੱਗ ਰਿਹਾ ਹਨਾ।
ਨਾ ਉੱਡਾ ਹੀ ਹੈ ਜੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਫੇਰ ਬਾਈ ਗੁਰਮੀਤ ਕੋਲੇ ਪਹੁੰਚੇ ਆ, ਇਹਨਾਂ ਨੂੰ ਬੁਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਤੇ ਬਾਈ ਕੋਲ ਪਹੁੰਚਿਆ ਨੂੰ ਵੀ ਸਾਰੇ 4 ਕਮੈਂਟ ਹੀ ਹੋਇਆ, ਹੁਣ ਸਾਰੀ ਆਪਾਂ ਮਾਈਕ ਲਾ ਦੇ ਕਿਉਂਕਿ ਸਾਡੇ ਕੋਲੇ ਵੀ ਸਮਾਂ ਕੱਸਦਾ ਹੀ ਤੇ ਬਾਈ ਕੋਲੇ ਵੀ। ਤੇ ਬਾਈ ਜੀ ਪਹਿਲਾਂ ਤਾਂ ਜਿਹੜਾ ਦੁਕਾਨ ਦੇ ਵਿੱਚ ਦਿਖਾ ਬਈ, ਆਹ ਜਿਹੜਾ ਡਰਾਈ ਜਾਂਦਾ ਸਾਨੂੰ ਯਾਰ, ਆਉਣ ਸਾਰ ਮੱਥੇ ਲੱਗਿਆ।
ਇਹ ਫੇਰ ਆਪਣੀ ਵਰਕਸ਼ਾਪ ਦੀ ਰੌਣਕ ਬਣ ਰਿਹਾ ਇੱਕ ਹੋਰ।
ਇਹ ਕੀ ਸ਼ੈ ਆ ਬਾਈ ਯਾਰ?
ਇਹ ਇੰਜਣ ਟਾਟਾ ਦਾ ਜੀ,
ਆਹ ਯਾਰ ਟਰਬੋ ਦਾ ਦੇਖ ਯਾਰ, ਗੱਠ ਤੋਂ ਉੱਚੀ ਹੈ ਨਾ ਬਾਈ।
ਤਾਂ ਹੀ ਮਾਰਦੇ ਜ਼ੋਰ ਫਿਰ ਇਹ ਟਰਬੋ ਦਾ।
ਨਹੀਂ ਇਹ ਵੀ ਕਾਹਦਾ ਯਾਰ, ਇਹਦਾ ਐਂ ਜਹਾਜ਼ ਦਾ ਹੁੰਦਾ
ਇਹ ਘੋੜੇ ਦਾ ਵੀ ਟਾਟਾ ਦਾ ਜੀ, 230 HP ਦੱਸਦੇ ਇਹਨੂੰ।
ਇਹ ਹੈ।
ਹਾਂ, ਇਹਦਾ ਪੰਪ ਵੀ ਵੱਖਰਾ ਹੀ ਆ।
ਅੱਛਾ, ਡੀਜ਼ਲ ਪੰਪ ਹੈ
ਹਾਂ, ਇੰਪੋਰਟਡ ਪੰਪ ਜਿਹਾ ਲੱਗਿਆ ਇਹਦੇ 'ਤੇ।
ਇਹ, ਨਾ ਆਪਾਂ ਕਹਿ ਲਈਏ ਮਾਈਕੋ ਨਾ ਰੂਟਰ ਇਹੋ ਜਿਹਾ ਕੁਛ ਹੈ ਇਹ।
ਹੈ ਤਾਂ ਬੋਸ਼ ਦਾ ਹੀ, ਮੈਕੋ ਦਾ ਹੀ ਹੈ, ਪਰ ਆਮ ਜੈਸੇ ਪਲੇਟਾਂ ਹੁੰਦੀਆਂ ਨਾ, ਫਿੰਗਾਂ ਪਲੇਟਾਂ ਪਲੂਟਾਂ ਬਾਹਰ, ਉਹ ਦਿਖਦਾ ਨਹੀਂ ਬਾਹਰ ਕੁਛ ਸਮਾਨ, ਬੰਦ ਹੀ ਹੈ ਸਾਰਾ ਇਹ।
ਅੱਛਾ ਜੀ, ਠੀਕ ਹੈ ਬਈ, ਬੰਦ ਹੀ ਹੈ।
ਹੂੰ।
ਚਲੋ ਕੋਈ ਨਹੀਂ, ਇਹਨੂੰ ਸਵਾਰ ਕੇ ਬਈ ਆਸੇ ਪਾਸੇ ਆਪਾਂ ਦਿਖਾ ਦਾਂਗੇ ਅਗਲੀਆਂ ਵੀਡੀਓ 'ਚ, ਜਦੋਂ ਟਰੈਕਟਰਾਂ ਦੇ ਨੇੜੇ ਹੋਊਗਾ।
ਨਹੀਂ, ਦਿਖਾ ਦਾਂ, ਕੋਈ ਨਹੀਂ, ਇਹ ਤਾਂ ਸਾਈਡ ਤੇ ਰੱਖ।
ਕੇਰਾਂ ਅੱਜ ਇਹਨੂੰ ਇੱਧਰਲੀ ਸਾਈਡ ਤੋਂ ਦਿਖਾ ਦੇ ਬਈ ਜਗਜੀਤ, ਮੈਂ ਸਕੂਟੀ ਪਾਸੇ ਕਰ ਦਿਆਂ।
ਹਾਂ,
ਆਹ ਦਿਖਾ ਵੀ ਟਰਬੋ ਟਰਬੋ ਦੀ ਭੱਠੀ ਕਿੱਡੀ ਆ ਯਾਰ, 6 ਸਿਲੰਡਰ ਦੇ ਵਿੱਚ। ਇਹਦੇ ਵੀ ਹੈੱਡ ਜਿਹਾ ਦੂਜਿਆਂ ਦੇ ਵੀ ਅੱਡੋ ਅੱਡ ਆਉਂਦੇ ਆ, ਆਹ ਜਿਹੜੇ ਟਾਪੇ ਆਪਣੇ।
ਇਹ TC ਹੁੰਦਾ ਵੈਸੇ, TC engine ਹੁੰਦੇ ਆ, ਬਾਕੀ ਬਾਹਲੀ ਨਹੀਂ ਇਹਦੀ ਨੌਲੇਜ ਵੀ ਕਿਹੜਾ ਇਹ।
ਠੀਕ ਹੈ, ਇਹ ਇਕੱਲੇ ਟੈਬਟਾਂ ਦੇ ਟਾਪੇ ਹੀ ਅੱਡ ਅੱਡ।
TC ਚ ਆਇਆ ਵੈਸੇ, ਇਹ ਹੈ ਟਾਟਾ ਦਾ। ਹਾਂ,
ਇਹ ਬਈ ਕਿੱਥੋਂ ਲੈ ਕੇ ਆਏ, ਕਿੱਥੋਂ ਦੇ ਬੰਦੇ ਲੈ ਕੇ ਆਏ?
ਇਹ ਬੰਦੇ ਹੈਗੇ ਆ ਭਿੰਡਰਾਂ ਪਿੰਡ ਹੈ ਮੋਗੇ ਜ਼ਿਲ੍ਹੇ 'ਚ, ਉੱਥੋਂ ਦੇ ਆ।
ਅੱਛਾ ਬਈ, ਤੇ ਇਹਨਾਂ ਨੇ ਬਾਈ ਹੋਰਾਂ ਨੇ ਕਿਵੇਂ ਵੀ 230 HP ਵਾਲਾ ਮੰਨ ਲਾ ਖੇਤੀ ਨੂੰ ਕਿ ਪੁੱਠੇ ਪੰਗਾਂ ਨੂੰ?
ਇਹਨਾਂ ਨੇ ਟਰੈਕਟਰ ਤਿਆਰ ਕਰਾਉਣਾ ਹੁੰਦਾ ਜੀ। ਹਾਂ, ਨਾ ਪੰਗੇ ਲੈਣ ਨੂੰ।
ਹੁਣ ਜੁੜਿਆ ਸਹੀ ਹੱਥ ਪੁੱਠੇ ਪੰਗਿਆਂ ਵਾਲੇ ਨਾਲ, ਅਸੀਂ ਤਾਂ ਮਾੜੇ ਮੋਟੇ ਪੰਗੇ ਵਾਲੇ ਸੀ।
ਹਾਂ ਹਾਂ,
ਹੁਣ ਲਾਏਗਾ ਫਿਰ ਸਿਰਾ ਹੈ। ਕੀ ਕਰਨਾ ਉਹਨਾਂ ਨੇ ਬਾਈਆਂ ਨੇ ਇਹਦੇ ਤੇ?
ਬਸ ਟਾਇਰ ਘੁਮਾਉਣੇ ਆ ਇਹਦੇ।
ਟਾਇਰ ਘਮਾਉਣੇ ਆ?
ਆਹ ਇਹਦੀਆਂ ਟੂਪਾਂ 7500 ਵਾਲੀਆਂ,
ਅੱਛਾ, ਨਹੀਂ ਟਿਊਬਾਂ ਕਿਹੜੇ ਦੀਆਂ ਇਹ?
7500 ਹੋਲੈਂਡ ਦੀਆਂ।
ਤੇ ਨਾਲ ਜਾਣੀ ਪੂਰਾ ਮਗਰਲਾ ਹਿੱਸਾ?
ਮਗਰਲਾ ਇਸ ਦਾ ਯੂਜੀ ਗੇਅਰ ਹੈ, 22 ਮਾਡਲ ਦਾ ਲਿਆਇਆ ਬਾਈ, ਆਹ ਪਿਆ।
ਅੱਛਾ, ਆਹ ਹਿੱਸਾ ਪਿਆ, ਠੀਕ ਹੈ।
ਹੂੰ, ਹੋਲੈਂਡ ਦਾ ਜੀ।
ਜਾਣੀ ਹਾਲੈਂਡ ਦਾ ਹਿੱਸਾ ਲੱਗਣਾ ਇਹਨੂੰ। 7500 ਦਾ ਲੱਗਣਾ ਕਿ 36 30 ਦਾ ਹੀ?
ਇਹ ਹਿੱਸਾ ਇਹਦਾ 3630 ਵਾਲਾ, ਪਰ ਹੈ ਯੂਜੀ ਗੇਅਰ ਦਾ ਇਹ।
ਹਾਂ, ਯੂਜੀ ਤੇ ਸਪੈਸ਼ਲ ਐਡੀਸ਼ਨ ਦਾ।
ਹਾਂ, 3 ਸਪੀਡ ਆ ਇਹ, ਯੂਜੀ ਗੇਅਰ ਹੈ।
ਠੀਕ ਹੈ। ਆ ਯੂਜੀ ਗੇਅਰ।
ਟੂਪਾਂ ਇਹਨੂੰ ਹੋਰ ਲਾਉਣੀਆਂ, ਪਰ ਇਹਦੇ ਵਿੱਚ ਕਰਾਊਨ ਪਿਨੀਅਨ ਤੇ ਐਕਸਲ ਗਰਾਰੇ ਸਾਰੇ ਚੇਂਜ ਆ।
ਅੱਛਾ, ਉਹ ਜਾਣੀ ਮੰਨ ਲਾ ਫਿਰ ਸਪੀਡ ਵਾਲਾ ਬਣਾਉਣਾ ਇਹਨਾਂ ਨੇ।
ਉਹ ਸਪੀਡ ਵਾਲਾ। ਹਾਂ,
ਯਾਰ ਇਹ ਤਾਂ ਫਿਰ ਜਿਹੜੇ ਹੁਣ ਆਮ 150 150 ਕਹੀ ਜਾਂਦੇ ਹਨਾ, ਇਹ ਤਾਂ ਮੈਂ ਨਾ 200 ਨੂੰ ਜਾਊਗਾ।
ਇਹ ਪਤਾ ਨਹੀਂ, ਇਹਦੇ ਟਾਇਰ ਕਹਿੰਦੇ ਅਸੀਂ 14 ਦੇ ਪਾਉਣੇ ਆ, ਰਿਮ ਦੇ ਆਏ ਪਏ ਆ, ਫੋਰਡ ਦੇ ਮਗਰਾਟ ਲਾਉਣੇ ਆ ਕਹਿੰਦੇ, ਟੈਂਕੀ ਟੂੰਕੀ ਫੋਰਡ ਦੀ ਲਾਉਣੀ ਸਾਰੀ ਉਹ ਪਈ।
ਹਾਂ, ਬਾ ਫਿਰ ਭਜਾਉਣਾ, ਭੱਜਣ ਵਾਲਾ ਬਣਾਉਣਾ। ਅੱਛਾ ਬਈ, ਤੇ ਸਮਾਂ ਕਿੰਨਾ ਲੱਗੂ ਉਹਦੇ ਤੇ?
ਹਾਂ, ਸਮੇਂ ਦਾ ਨਹੀਂ ਕੋਈ ਕਹਿ ਸਕਦਾ, ਜੁਗਾੜਬਾਜੀ ਦਾ ਕਾਹਦਾ ਸਮਾਂ ਕੋਈ ਸਮਾਂ ਨਹੀਂ ਲਿਆ ਉਹਨਾਂ ਤੋਂ।
ਤੇ ਉਹ ਬਾਈ ਹੋਰਾਂ ਨੇ ਵੀ ਖੁੱਲਾ ਟਾਈਮ ਦਿੱਤਾ?
ਉਹ ਤਾਂ ਕਹਿੰਦੇ ਮਹੀਨੇ ਡੇਢ ਮਹੀਨੇ ਦੇ ਕਰ ਦਿਓ ਕਹਿੰਦੇ, ਪਰ ਹੋਣਾ ਨਹੀਂ ਗਾ।
ਐਡੀ ਛੇਤੀ ਨਹੀਂ।
ਹਾਂਜੀ,
ਲੈ ਬਈ ਮਿੱਤਰੋ, ਜਿਹੜੀ ਅੱਜ ਦੀ ਸ਼ਾਨ ਬਣਿਆ ਪਿਆ ਇੱਕ ਟਰੈਕਟਰ, ਪਿੱਛੇ ਹੋ ਕੇ ਦਿਖਾ ਬਈ ਸਾਰਾ। ਇਹਦਾ ਕੱਦ ਕਾਠ ਵੀ ਵੇਖ ਲਓ ਤੁਸੀਂ, 6 ਫੁੱਟ ਵਾਂਗੂ ਪਿਆ, ਕਲਾਸ ਕਰਦਾ ਇੰਜਣ। ਤੇ ਮਗਰਲਾ ਹਿੱਸਾ ਕਾਹਦਾ ਬਈ?
ਤੇ ਮਗਰਲਾ ਹਿੱਸਾ ਸੋਨਾਲੀਕਾ ਦਾ ਫਿੱਟ ਕਰਿਆ ਜੀ ਇਹਨੇ ਸਾਈਡ ਗੇਅਰ ਦਾ।
ਠੀਕ ਹੈ, ਠੀਕ ਹੈ। ਜਿਹੜੇ ਭਰਾ ਨਵੇਂ ਵੀਡੀਓ ਦੇ ਵਿੱਚ ਜੁੜੇ, ਇਦੋਂ ਪਹਿਲਾਂ ਵੀ ਬਾਈ ਦੀਆਂ ਆਪਾਂ ਵੀਡੀਓ ਪਾਉਣੇ ਹੁੰਨੇ ਆ, ਤਾਂ ਉਹਦੇ ਵਿੱਚ ਇੱਥੇ ਇਕੱਠਾ ਹੋਈ ਜਾਂਦਾ ਦਿਖਾਇਆ ਸੀ, ਤੇ ਉਹਦੇ ਵਿੱਚ ਵੀ ਆਪਾਂ ਵੈਸੇ ਦੱਸਿਆ ਸੀ ਵੀ ਪਿਛਲਾ ਕਿਉਂ ਹਿੱਸਾ ਬਦਲ ਰਿਹਾ ਬਾਈ ਗੁਰਮੀਤ। ਤੇ ਅੱਜ ਆਪਾਂ ਫੇਰ ਜਾਣਕਾਰੀ ਲੈਨੇ ਆ ਵੀ ਇਹ ਕਲਾਸਕਰ ਹੈ ਰੀਜਨਲ ਤੇ ਮਗਰਲੇ ਹਿੱਸੇ ਬਦਲਣ ਦਾ ਵੀ ਕੀ ਕਾਰਨ ਜੀ?
ਮਗਰਲੇ ਹਿੱਸੇ ਦਾ ਸਪੇਅਰ ਪਾਰਟ ਦਾ ਕਾਰਨ, ਸਪੇਅਰ ਪਾਰਟ ਨਹੀਂ ਮਿਲ ਰਿਹਾ ਇਹਦਾ।
ਅੱਛਾ, ਠੀਕ ਹੈ,
ਜੇ ਮਿਲਦਾ ਤਾਂ ਬਹੁਤ ਮੁਸ਼ਕਲ ਨਾਲ ਮਿਲਦਾ, ਤੇ ਰੇਟ ਫਿਰ ਆਪਦੇ ਮਨ ਮਰਜ਼ੀ ਦਾ ਲਾਉਂਦਾ ਜਿਹੜੇ ਕੋਲ ਪਿਆ ਵੀ ਹੁੰਦਾ।
ਠੀਕ ਹੈ ਜੀ, ਠੀਕ ਹੈ ਬਾਈ,
ਇਹਦਾ ਹੁਣ ਐਂ ਵੀ ਜਿੱਥੋਂ ਮਰਜ਼ੀ ਬੰਦਾ ਲੈ ਲੇ ਸਮਾਨ, ਜਿਹੜੇ ਮਰਜ਼ੀ ਸ਼ਹਿਰ ਚੋਂ ਲੈ ਲੇ, ਚਾਹੇ ਕਬਾੜ ਤੋਂ ਲੈ ਲੇ, ਚਾਹੇ ਕਿਤੇ ਸਪੇਅਰ ਪਾਰਟ ਤੋਂ, ਕਿਤੋਂ ਵੀ ਲੈ ਸਕਦਾ ਬੰਦਾ।
ਠੀਕ ਹੈ। ਮਾੜਾ ਜਿਹਾ ਦਿਖਾ ਬਾਈ ਨੇੜੇ ਹੋ ਕੇ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਬਾਈ ਇਹਦੀ ਫਿਟਿੰਗ ਆ ਜਿਵੇਂ ਹੁਣ ਆਹ ਚੀਜ਼ ਉੱਪਰ ਹੀ ਲੱਗ ਰਹੀ ਇਕੱਲੀ।
ਬਸ ਇਕੱਲੀ ਆਹੀ ਪੀਸ ਪਿਆ ਸਾਨੂੰ ਜਿਹਦੇ ਆਹ ਹੋਜਿੰਗ ਇਹਦਾ, ਇਹ 2 ਇੰਚ ਦਾ ਹੋਜਿੰਗ ਪਿਆ, ਬਾਕੀ ਪਿੱਛੋਂ ਸਾਰਾ ਸੇਮ ਹੈ।
ਅੱਛਾ, ਠੀਕ ਹੈ ਜੀ, ਓਕੇ। ਬਾਕੀ ਇਹਦੀ ਫਿਰ ਬਾਹਲਾ ਲੰਮਾ ਲੰਮਾ ਵੀ ਨਹੀਂ ਲੱਗ ਰਿਹਾ ਹਨਾ, ਓਡਾ ਹੀ ਲੱਗ ਰਿਹਾ।
ਨਾ ਉੱਡਾ ਹੀ ਹੈ ਜੀ, ਇਹ ਭੋਰਾ ਘਟਿਆ ਹੀ ਹੈ, ਵਧਿਆ ਨਹੀਂ ਜੀ, ਲੰਬਾਈ ਘਟੀ ਹੈ ਇਹਦੀ।
ਅੱਛਾ, ਠੀਕ ਹੈ।
ਹਾਂ, ਬਾਕੀ ਇਹਦੀ ਹੋਰ ਸਭ ਤੋਂ ਵੱਡੀ ਇਹਦੀ ਰੋਡ ਸਪੀਡ ਬਹੁਤ ਵਧੀਆ ਬਣ ਗਈ ਜੀ, ਪਹਿਲਾਂ ਭੱਜਦਾ ਘੱਟ ਹੁੰਦਾ ਹੈ।
ਅੱਛਾ, ਤੇ ਇਹਦੀਆਂ ਸਪੀਡਾਂ ਤਾਂ ਨਹੀਂ ਆਪਾਂ ਗੇਅਰ ਦੀਆਂ ਹਿਲਾਈਆਂ ਕੋਈ?
ਹਾਂ, ਰੋਡ ਸਪੀਡ ਬਹੁਤ ਵਧੀਆ ਜੀ। ਨਹੀਂ, ਗੇਅਰ ਦਾ ਕੁਛ ਨਹੀਂ ਲਾਇਆ, ਗੇਅਰ ਬਿਲਕੁਲ ਸਾਫ਼ ਸੁਥਰਾ ਸੀ, ਟਾਪੇ ਪੱਟ ਕੇ ਚੈੱਕ ਕਰਿਆ ਉਹਨੂੰ, ਨਵਾਂ ਹੀ ਹੈ ਗੇਅਰ, ਕੋਈ ਐਵੇਂ ਕਹਦੇ ਮਾੜਾ ਨਹੀਂ ਹੈਗਾ।
ਠੀਕ ਹੈ ਬਈ, ਠੀਕ ਹੈ। ਇਹ ਕਿੱਥੋਂ ਆਇਆ ਸੀ ਬਈ?
ਇਹ ਫਾਜ਼ਿਲਕਾ ਦਾ ਜੀ। ਹਾਂ, ਚੌਧਰੀ ਦਾ ਫਾਜ਼ਿਲਕਾ ਤੋਂ।
ਫਾਜ਼ਿਲਕਾ ਚੋਂ ਆਇਆ ਹੋਇਆ ਇਹ। ਠੀਕ ਹੈ ਬਈ।
ਹਾਂਜੀ।
ਤੇ ਇਹਦਾ ਬਈ ਇੱਕ ਕਾਰਨ ਤਾਂ ਉਹਨਾਂ ਦਾ ਉਹ ਸੀ, ਤੇ ਇੱਕ ਕਲਾਸ ਕਰਦੇ ਬ੍ਰੇਕ ਬਰੂਕ ਵੀ ਮਰਦੇ ਹੁੰਦੇ ਥੋੜੇ ਜਿਹੇ ਹਨਾ।
ਨਹੀਂ, ਬ੍ਰੇਕ ਇਹਦੇ ਚੰਗੇ ਸੀ ਵੈਸੇ, ਇਹਦੇ ਛੋਟੇ ਡਰਮਾਂ ਵਾਲਾ ਸੀ, ਵੱਡਾ ਸੀ ਨਾ ਕਿਰਲੋਸਕਰ 4 ਸਿਲੰਡਰ ਇਹ, ਇਹਦਾ ਹਿੱਸਾ ਬਹੁਤ ਹੈਵੀ ਹੁੰਦਾ ਵੈਸੇ ਤਾਂ, ਵਾਹੀ ਦੇ ਹੱਕ ਨੂੰ ਹਿੱਸਾ ਬਹੁਤ ਚੰਗਾ ਹੁੰਦਾ ਇਹਦਾ, ਪਰ ਮਾਰਦਾ ਸਮਾਨ ਨਹੀਂ, ਸਮਾਨ ਦੀ ਕਮੀ ਆ।
ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ ਬਈ। ਹੂੰ ਹੂੰ ਸਮਾਨ ਨੇ, ਠੀਕ ਹੈ, ਤਾਂ ਕਰਕੇ
ਇਹਦੀ ਪੀਟਬੋ ਦੀ ਕੋਈ ਗਰਾਰੀ ਟੁੱਟ ਗਈ ਸੀ, ਉਹ ਛੇਤੀ ਮਿਲੀ ਨਹੀਂ ਇਹਨਾਂ ਨੂੰ, ਇਹ ਕਹਿੰਦੇ ਯਾਰ ਛੱਡ ਪਰੇ, ਇਸੇ ਬਦਲ ਦਿੰਦੇ ਹਾਂ।
ਸਹੀ ਬਦਲਦੇ ਆ।
ਠੀਕ ਹੈ। ਹੁਣ ਇਹ ਹਿੱਸੇ ਦੇ ਨਾਲ ਬਈ ਕੀ ਕੀ ਕਲਾਸ ਕਰਦੇ ਜਿਹੜੀ ਤੁਹਾਨੂੰ ਲੱਗਦਾ ਕੋਈ ਕਮੀ ਨਿਕਲ ਗਈ? ਜਿਵੇਂ ਇੱਕ ਤਾਂ ਬ੍ਰੇਕ ਤਾਂ ਚਲੋ ਫਿਰ ਵੀ।
ਪਲੱਸ ਕਰਦੀ ਮੰਨ ਲਓ ਬ੍ਰੇਕਾਂ ਦੀ ਹੋ ਗਈ, ਲਿਫਟ ਦੀ ਨਿਕਲ ਗਈ ਜੀ, ਬਾਕੀ ਸਭ ਤੋਂ ਵੱਡੀ ਸਮਾਨ ਦੀ ਨਿਕਲ ਗਈ।
ਠੀਕ ਹੈ ਜੀ। ਠੀਕ ਹੈ।
ਸਮਾਨ ਜਿੱਥੋਂ ਮਰਜ਼ੀ ਕੱਲ੍ਹ ਨੂੰ ਆਖਰ ਜਿਹੜੀ ਮਸ਼ੀਨਰੀ ਬਣੀ ਉਹਨੇ ਖਰਾਬ ਵੀ ਹੋਣਾ, ਇਹਦਾ ਸਮਾਨ ਜਿੱਥੋਂ ਮਰਜ਼ੀ ਲੈ ਕੇ ਬੰਦਾ ਫਿੱਟ ਕਰ ਸਕਦਾ।
ਠੀਕ ਹੈ। ਬਾਕੀ ਹਾਂ, ਸਾਈਡ ਸੂਡ ਗੇਅਰ, PTO ਲੈਫਟ ਹੈਵੀ ਹੋ ਗਈ, ਪੀਟੀਓ ਵੀ ਤਕੜੀ ਹੋ ਗਈ ਅੱਗੇ ਨੂੰ ਹਨਾ।
ਸਾਈਡ ਗੇਅਰ ਆ, ਲੈਫਟ heavy ਇਹਦੀ ਜੀ। ਹਾਂ ਹਾਂਜੀ ਹਾਂਜੀ ਹਾਂਜੀ। ਬਾਕੀ ਕੱਲ੍ਹ ਨੂੰ ਜੇ ਇਹਨੂੰ ਸੁਪਰ ਸੀਡਰ ਵਗੈਰਾ ਤੇ ਲਾਉਣਾ ਹੈ, 3 ਸਪੀਡ ਵੀ ਹੋ ਜਾਣਾ ਇਹਨੇ।
ਲੈ ਬਈ ਆ ਜਾ ਬਈ, ਦਿਖਾ ਦੇ ਘੁੰਮ ਕੇ ਸਾਰਾ ਜਗਜੀਤ ਸਿੰਘ।
ਹਾਂ, ਬਾਕੀ ਇਹ ਮੋਟੇ ਆਰਮਾਂ ਵਾਲੀ ਲਿਫਟ ਇਹਦੀ ਆ, ਵੱਧ ਕਪੈਸਿਟੀ ਵਾਲੀ ਇਹ।
ਠੀਕ ਹੈ। ਇਹ ਹਿੱਸਾ ਆਪਾਂ ਕਿਹੜੇ ਦਾ ਦੱਸਿਆ ਸੀ? ਸੋਨਾਲੀਕਾ ਦੇ 60 ਦਾ।
ਸੋਨਾਲੀਕਾ 60 ਦਾ ਹੈ ਜੀ। ਹਾਂਜੀ,
ਤੇ ਇਦੂ ਬਈ ਇਹਦਾ 75 75 ਦਾ ਜਿਹੜਾ ਆਉਂਦਾ ਉਹ।
ਉਹ ਵੀ ਲੱਗ ਜਾਂਦਾ। ਇਹ 4x4 ਦਾ ਹਿੱਸਾ ਜੀ।
ਠੀਕ ਹੈ।
ਹਾਂ, 4x4 ਦਾ ਗੇਅਰ ਥੱਲੋਂ ਲਾਇਆ ਹੋਇਆ ਇਹਦਾ ਜੀ।
ਅੱਛਾ ਠੀਕ ਹੈ। ਜੇ ਬਾਈ ਚਾਂਸ ਕੱਲ੍ਹ ਨੂੰ 4 ਵੀਲ ਕਰਨਾ ਵੀ ਹੋਵੇ।
ਹਾਂ, ਥੱਲੇ ਹਾਂਡੀ ਦੀ ਬਦਲਣ ਦੀ ਲੋੜ ਨਹੀਂ, ਸਮਾਨ ਵਿੱਚ ਹੈਗਾ ਇਹਦੇ, ਗੇਅਰ ਲੱਗੂਗਾ ਤੇ ਹਿੱਸਾ ਲੱਗੂਗਾ ਜੀ।
ਠੀਕ ਹੈ ਜੀ। ਠੀਕ ਹੈ। ਇਹ ਬਈ ਹਿੱਸਾ ਬਈ ਤੁਸੀਂ ਦਵਾ ਕੇ ਲੈ ਕੇ ਆਏ ਸੀ ਕਿ?
ਇਹੀ ਗੱਲ ਨਹੀਂ, ਇਹ ਖੁਦ ਲਿਆ ਮਾਲਕ ਜੀ, ਆਪਾਂ ਕੁਛ ਨਹੀਂ ਲਿਆ ਜੀ ਇਹਦਾ।
ਠੀਕ ਹੈ। ਆ ਜਾਓ ਬਈ ਅੱਗੇ ਦੇਖੀਏ।
ਆਪਾਂ ਤਾਂ ਇਹਦਾ ਇਕੱਲਾ ਫਿਟਿੰਗ ਕੀਤੀ ਹੈ ਜੀ।
ਆਪਾਂ ਫਿਟਿੰਗ ਕੀਤੀ। ਠੀਕ ਹੈ ਬਈ।
ਹਾਂਜੀ,
ਤੇ ਇਹਦਾ ਇੰਜਨ ਉਂਜਨ ਵਧੀਆ ਦਾਣੇ ਤੇ?
ਇੰਜਨ ਇਹਦਾ ਹੋਇਆ ਵਾ ਪਹਿਲਾਂ ਦੀ, ਬਾਈ ਦਾ ਆਪਦਾ ਹੀ ਕਰਾਇਆ ਕਿਤੇ।
ਠੀਕ ਹੈ। ਇਹ ਮਾਡਲ ਹੁੰਦਾ ਬਈ 6006 ਹਨਾ?
ਤੇ ਇਹ 6006 ਮਾਡਲ ਹੈ, ਵੈਸੇ ਮਾਡਲ ਇਹਦਾ 76 78 ਮਾਡਲ ਹੈ।
ਅੱਛਾ, 76 78 ਮਾਡਲ ਹੈ।
ਹਾਂ,
ਉਹ ਖੇਤੀ ਦਾ ਕੰਮ ਹੀ ਲੈਂਦੇ ਬੰਦੇ।
ਖੇਤੀ ਦੇ ਲੈਂਦੇ ਹਾਂ।
ਠੀਕ ਹੈ। ਲੈ ਮਿੱਤਰੋ, ਆ ਵੀ ਕਿਸੇ ਦਾ ਸ਼ੌਂਕ ਆ, ਬਹੁਤ ਬੰਦਿਆਂ ਦੀ ਆਪਦੀ ਆਪਦੀ ਸੋਚਣੀ ਹੈ, ਪਰ ਮੇਰਾ ਖਿਆਲ ਹੁਣ ਇਹ ਕਲਾਸਕਰ ਕੋਈ ਪੁਰਾਣਾ ਮਾਡਲ ਤਾਂ ਰਿਹਾ ਨਹੀਂ ਹਨਾ, ਮੇਨ ਮਗਰ ਹਿੱਸਾ ਗੇਅਰ ਨਵੇਂ ਹੋ ਗਏ।
ਨਹੀਂ, ਇਹਦਾ ਹੁਣ ਸਭ ਤੋਂ ਮੇਨ ਸਮਾਨ ਹੁੰਦਾ, ਸਮਾਨ ਇੰਜਨ ਦਾ ਵਾਧੂ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਗੇਅਰ ਦਾ ਵਾਧੂ ਮਿਲਦਾ।
ਹੁਣ ਕੋਈ ਟੈਨਸ਼ਨ ਹੀ ਨਹੀਂ।
ਹਾਂ, ਮੇਨ ਇਹਦੀ ਫਿਟਿੰਗ ਸਾਨੂੰ ਮੰਨ ਲਓ ਆਹ ਪਾਈਪਾਂ ਦੀ ਬਣਾਉਣੀ ਪਈ, ਇੱਕ ਤਾਂ ਆਹ ਬਣਾ ਕੇ ਲਾਈ ਹੈ, ਇੱਕ ਦਾ ਸਟੈਂਡ ਬਣਾਉਣਾ ਪਿਆ ਸਾਨੂੰ, ਕਿਉਂਕਿ ਇਹਦਾ ਸੋਨਾਲੀਕਾ ਵਾਲਾ ਫਿੱਟ ਨਹੀਂ ਆਉਂਦਾ, ਟੈਂਕੀ ਨਾਲ ਦਿੱਕਤ ਆਉਂਦੀ ਸੀ ਇਹਦੇ।
ਠੀਕ, ਦਿਖਾ ਬਈ। ਠੀਕ ਹੈ। ਅੱਛਾ ਜੀ, ਪਾਵਰ ਵਾਲਾ ਉੱਥੇ ਸਿਸਟਮ।
ਹਾਂਜੀ, ਹਾਂ
ਠੀਕ ਹੈ। ਜਾਣੀ ਆਹ ਚੀਜ਼ਾਂ ਬਈ ਮਿੱਤਰੋ ਜੋ ਵੀ ਬਣੀਆਂ ਹਨਾ, ਇਹ ਸਾਰੀਆਂ ਬਾਈ ਹੋਰੀ ਗੁਰਮੀਤ ਹੋਰੀ ਆਪਦੇ ਦਿਮਾਗ ਨਾਲ, ਆਪਦੀ ਟੈਕਨੀਕ ਨਾਲ, ਆਪਦੇ ਤਜਰਬੇ ਨਾਲ, ਇਕੱਲੀਆਂ ਇਹ ਨਹੀਂ, ਬਾਕੀ ਜੇ ਇੰਜਣ ਹੁਣ ਜਿਵੇਂ 230 ਹਾਰਸ ਪਾਵਰ ਆਪਾਂ ਕਿਹਾ, ਉਹ 230 ਹਾਰਸ ਪਾਵਰ ਦੇ ਅੱਗੇ ਜਿਹੜਾ ਚੁੱਲ੍ਹਾ ਲੱਗਣਾ ਉਹਦੇ ਵਿੱਚ ਜੋ ਵੀ ਪਲੇਟਾਂ ਬਣਨੀਆਂ ਸਾਰੀਆਂ ਤੁਸੀਂ ਆਪ ਬਣਾਉਣੇ ਆ ਬਾਈ।
ਹਾਂ, ਚੁੱਲ੍ਹਾ ਵੀ ਉਹਨੂੰ ਛੋਟਾ ਲਾਉਣਾ ਜੀ, 32 30 ਵਾਲਾ।
ਅੱਛਾ, ਉਹ ਏਡਾ ਕਾਹਤੋਂ ਨਿੱਕਾ ਲਾਉਣਾ?
ਬਸ ਇਹਨੂੰ ਬਣਾਉਣਾ ਛੋਟੇ ਤੋਂ ਛੋਟਾ ਬਣਾਉਣਾ, ਜਿੱਡਾ ਵੀ ਛੋਟਾ ਬਣ ਜੇ, ਲੰਬਾਈ ਨਹੀਂ ਕਰਨੀ ਇਹਦੀ ਕਹਿੰਦੇ, ਵਜਨ ਵੀ ਜਿੰਨਾ ਘੱਟ ਤੋਂ ਘੱਟ ਹੋ ਸਕੇ ਓਨਾ ਕਰਨਾ।
ਹਾਂ ਠੀਕ ਹੈ। ਹਾਂ, ਭਜਾਉਣਾ ਮੁੰਡਿਆਂ ਨੇ ਫਿਰ ਤਾਂ।
ਅਗਲਾ ਹਿੱਸਾ ਹੋਲੈਂਡ ਦਾ, ਉਹ ਵੀ ਪਾਈਪ ਵਾਲਾ, ਹਲਕਾ, ਇਲਕੀਆਂ ਵਾਲਾ ਨਹੀਂ ਲਿਆਂਦਾ, ਹਲਕਾ ਲਿਆਂਦਾ, ਸਿੱਧੀ ਪਾਈਪ ਵਾਲਾ, ਤੇ ਚੁੱਲ੍ਹਾ 32 30 ਵਾਲਾ।
ਅੱਛਾ ਬਾਈ। ਠੀਕ ਹੈ। ਠੀਕ ਹੈ ਜੀ।
ਹਾਂ
ਚਲੋ ਅਗਲੇ ਦਾ ਜਿਵੇਂ ਜਿਵੇਂ ਤਜਰਬਾ ਬਾਈ ਹਨਾ।
ਹਾਂ, ਮਗਰਾੜ ਫਾਰਮ 60 ਵਾਲੇ ਆ।
ਠੀਕ ਹੈ ਬਾਈ।
ਹਾਂ,
ਤੇ ਲੈ ਬਈ ਮਿੱਤਰੋ ਆ ਜਾਓ ਉਦੋਂ ਬਾਅਦ ਹੌਲੈਂਡ ਬਾਈ।
ਇਹਦੇ ਤਾਂ ਮਗਰੋਂ ਥੋੜ੍ਹੀਆਂ ਆਵਾਜ਼ਾਂ ਹੀ ਕਰਦਾ ਸੀ ਇਹਦੇ।
ਅੱਛਾ ਜੀ,
ਕਰਾਊਨ ਪਿੰਨਨ ਤੇ ਬੈਰਿੰਗ ਬੂਰਿੰਗ ਦੇ ਐਕਸਲਾਂ ਦੇ ਸਾਰੇ।
ਇਹ ਸਾਰੇ ਨਵੇਂ ਪਾ ਰਹੇ ਆ ਫਿਰ?
ਹਾਂ, ਨਵੇਂ ਪਾਵਾਂਗੇ ਸਰ ਜੀ।
ਠੀਕ ਹੈ ਬਈ।
ਹਾਂ, ਆਵਾਜ਼ ਤੋਂ ਬਸ ਹੋਰ ਕੋਈ ਦਿੱਕਤ ਨਹੀਂ।
ਇਕੱਲੀ ਆਵਾਜ਼ ਤੋਂ ਹੀ ਖੋਲ੍ਹਾਇਆ ਉਹਨਾਂ ਨੇ ਫਿਰ ਤਾਂ ਇਸ ਹਿਸਾਬ ਨਾਲ ਆਪਣਾ ਵੀ ਹੱਕ ਬਣਦਾ ਖਲਾਉਣ ਦਾ। ਆ ਬਈ ਇਹ ਤਾਂ ਲੱਗਦਾ ਟਾਈਮ ਹਜੇ।
ਇਹ ਤਾਂ ਸਾਡੇ ਕਿੰਨੀ ਕੋਈ ਢਿੱਲ ਨਹੀਂ, ਤਾਂ ਟੈਂਕੀ ਤੇ ਸਟੀਅਰਿੰਗ ਲਿਆਉਣਾ ਸੀਗਾ।
ਠੀਕ ਹੈ।
ਇਹ ਸਾਡੇ MLA ਸਾਹਿਬ ਦਾ, ਕੋਟ ਭਾਈ ਵਾਲਾ ਦਾ, ਉਹਨਾਂ ਦਾ ਕੋਈ ਟਾਈਮ ਨਹੀਂ, 8-10 ਟਰੈਕਟਰ ਹੈਗੇ ਆ, ਉਹ ਖੜਾ ਬਸ।
ਆਪਣੇ ਕੋਲੇ ਵੀ ਗਾਂ ਟਾਈਮ ਹੈ ਨਹੀਂ ਇੰਨਾ ਵੀ ਆਪਾਂ ਆਪ ਲਿਆ ਕੇ ਕਰ ਦਿਆਂਗੇ ਛੇਤੀ।
ਹਾਂ ਹਾਂ,
ਤੇ ਆਹ ਬੜੀ ਪਿਆਰੀ ਆਵਾਜ਼ ਕੱਢੀ ਜਾਂਦਾ ਬਾਈ ਯਾਰ, ਹੈਂ
ਇਹ 2 ਸਿਲੰਡਰ ਸੋਨਾਲੀਕਾ ਮੈਸੀ ਇੰਜਨ ਵਾਲਾ ਜੀ।
ਮੈਸੀ ਇੰਜਣ ਵਾਲਾ। ਇਹ ਕਿੰਨੇ ਮਾਡਲ ਚ ਆਏ ਹੋਏ ਆ ਬਈ?
ਇਹ 2001-2 ਮਾਡਲ ਹੈ ਸ਼ਾਇਦ ਇਹ।
ਠੀਕ ਹੈ।
ਹਾਂ, ਇਹ 730 3 ਚ ਵੀ ਆਇਆ।
ਅੱਛਾ ਜੀ।
ਇਹ 2 ਚ ਵੀ ਆਇਆ।
ਠੀਕ ਹੈ।
ਹਾਂ,
ਇਹ ਬਈ ਜਦੋਂ ਉਧਰਲੀ ਸਾਈਡ ਤੋਂ ਆਉਣੇ ਐਂ ਲੱਗਦਾ ਜਿਵੇਂ ਆ 32 30 ਦਾ ਇੰਜਨ ਹੁੰਦਾ ਹਨਾ ਮੇਰਾ ਖਿਆਲ।
ਇਹ ਬਸ ਮੈਸੀ ਵਾਲਾ ਇੰਜਨ ਹੀ ਹੁੰਦਾ ਇਹ।
ਹਾਂ, ਇੰਜਨ ਮੈਸੀ ਵਾਲਾ, ਪਰ ਆਹ ਚੀਜ਼ ਨਾ
ਬਸ ਇਹਦੀ 2 ਹੈ, ਉਹਦੀ 3 ਹੋ ਜਾਂਦਾ ਬਸ, ਇੱਕ ਪਿਸਟਨ ਉਹਦਾ ਵੱਧ ਆ ਜਾਂਦਾ।
ਠੀਕ ਹੈ, ਹਾਂ, ਆਹ ਸੈਮਸੰਗ ਦਾ ਇੰਜਨ ਹਨਾ। ਠੀਕ ਹੈ, ਮੈਸੀ ਵਾਲੇ ਚ।
ਹਾਂ ਹਾਂ, ਮੈਸੀ।
ਇਹ ਬਈ ਜਿਹੜਾ 730 ਉਹਦਾ ਸੋਨਾਲੀਕਾ ਤੇ ਇਹ ਇੰਜਨ ਚ ਆਇਆ। ਬੰਦ ਕਰ ਬਾਈ ਯਾਰ। ਲੈ ਵੀ ਗੁਰਮੀਤ ਸਿੰਘ, ਆਪਣੇ ਫੋਨ ਦੇ ਨਹੀਂ ਲੱਗਿਆ ਰੈਡੀਏਟਰ, ਉਹ ਹੋਈ ਜਾਂਦਾ ਗਰਮ, ਤੇ ਤੂੰ ਵੀ ਛਤਰੀ ਦੀ ਛਾਵੇਂ ਹੋਇਆ ਤੇ ਮੈਂ ਵੀ ਇੱਥੋਂ ਖੜੇ ਜਾਣਕਾਰੀ ਦੇ ਇਹਦੀ ਵੀ ਇਹ ਇੰਜਨ ਯਾਰ ਕਿੰਨੇ ਮਾਡਲ ਤੱਕ ਆਇਆ ਉਦੋਂ ਬਾਅਦ?
ਅੱਛਾ, ਇਹ 2 ਸਿਲੰਡਰ ਇੰਜਨ ਨੂੰ ਤਾਂ ਆਈ ਜਾਂਦੇ ਆ ਇਹ, ਜਿਵੇਂ ਮੈਸੀ 2 ਸਿਲੰਡਰ ਜਾਂ ਟੈਫੀ ਆਈ ਜਾਂਦੇ ਜਿਹੜੇ ਉਹਨਾਂ ਚ ਆਈ ਜਾਂਦੇ।
ਠੀਕ ਹੈ, ਇਹ ਸੋਨਾਲੀਕਾ ਨੇ ਉਦੋਂ ਬਾਅਦ ਲਿਆਂਦਾ।
ਸੋਨਾਲੀਕਾ ਚ ਨਹੀਂ ਆਇਆ, ਪਹਿਲਾਂ ਪਹਿਲਾਂ ਮਾਡਲ ਚ ਆਈ ਸੀ।
ਠੀਕ ਹੈ, ਇੰਜਨ ਬੜਾ ਚੰਗਾ ਹਨਾ।
ਹਾਂ, ਇਹ 3 ਸਿਲੰਡਰ ਬਹੁਤ ਹੈ, ਡੀਜ਼ਲ ਖਰਚਾ ਹੈ ਨਹੀਂ ਇਹਦਾ, ਸੋਹ ਦਾ ਹੀ ਹੈ ਖਰਚਾ ਤਾਂ।
ਜਿਹੜਾ ਹਾਲੈਂਡ 30 32 ਚ ਆਉਂਦਾ, ਹਾਂ, ਉਹ ਵੀ ਆਂਦੇ ਖਰਚਾ ਹੈ ਨਹੀਂ ਹਨਾ।
ਉਹ 'ਚ 3 ਸਿਲੰਡਰ ਆ ਜੀ। ਹਾਂ, ਖਰਚਾ ਮੈਸੀ ਦਾ ਖਰਚਾ ਹੈ ਹੀ ਘੱਟ ਜੀ।
ਠੀਕ ਹੈ ਜੀ।
ਮੈਸੀ ਇੰਜਨ ਦੇ ਇਹਦੀ ਓਵਰ ਸਟ੍ਰੋਕ ਇੰਜਨ ਹੁੰਦਾ ਨਾ, ਇਹਦੇ ਪਿਸਟਨ ਛੋਟੇ ਹੁੰਦੇ ਆ, ਕਰੈਂਕ ਦੀ ਸਟ੍ਰੋਕ ਬਹੁਤ ਲੰਮੀ, ਇਹ ਤਾਂ ਕਰਕੇ ਇਹ ਡੀਜ਼ਲ ਘੱਟ ਖਾਂਦੇ ਆ, ਨਹੀਂ ਤਾਂ ਇੰਜਨ ਦਾ ਐਡਾ ਕਰ ਇਹ ਵੀ ਜ਼ੋਰ ਬਹੁਤ ਮਾਰਦਾ ਹੈ।
ਹਾਂ, ਲੰਮੀ ਹੁੰਦੀ ਹੈ। ਹਾਂ, ਇੰਜਨ, ਹਾਂਜੀ ਹਾਂ,
30 ਐਸ ਪਾਵਰ ਹੋਣ ਦੇ 25 ਐਸ ਪਾਵਰ 30 ਹੈ ਬਸ, ਤੇ ਜ਼ੋਰ ਬਹੁਤ ਮਾਰਦਾ ਹੈ, ਡੀਜ਼ਲ ਖਰਚਾ ਤਾਂ ਹੈ ਨਹੀਂ।
ਠੀਕ ਹੈ ਬਾਈ। ਇਹਦਾ ਬਈ ਕੀ ਕੁਛ ਕਰਿਆ, ਓਵਰਆਲ ਹੀ ਕਰਿਆ?
ਇਹਦਾ ਇੰਜਨ ਓਵਰਹਾਲ ਕਰਿਆ ਜੀ।
ਠੀਕ ਹੈ ਬਾਈ।
ਇਹਦਾ ਇੰਜਨ ਹੋਇਆ ਸੀ ਕਿਸੇ ਬੰਦੇ ਕੋਲ 6 ਮਹੀਨੇ ਪਹਿਲਾਂ, 6 ਮਹੀਨਿਆਂ ਦੇ ਵਿੱਚ 6 ਹੈੱਡ ਗੈਸਕਟ ਪਾਤੇ ਉਹਨੇ।
ਵੇਖ ਲਾ ਯਾਰ, ਐਡਾ ਇਹ ਇੰਜਨ ਕਿ ਮੰਨ ਲਾ।
ਇਹ ਬੰਦੇ ਖਰ ਕੋਈ ਗਰੀਬ ਹੀ ਸੀ, ਬਾਹਲੇ ਚੰਗੇ ਹੈ ਨਹੀਂਗੇ। ਫਿਰ ਇਹ ਖੜਾ ਰਿਹਾ ਸਾਲ ਡੂਢ ਸਾਲ ਘਰੇ ਉਹਨਾਂ ਦੇ, ਫਿਰ ਸਾਂਝਾ ਸੀ, ਫਿਰ ਵੰਡ ਵੁੰਡ ਲਿਆ। ਫਿਰ ਵੰਡ ਕੇ ਸਾਡੇ ਕੋਲ ਆ, ਕਹਿੰਦੇ ਵੀ ਇੰਜਨ ਤਾਂ ਹੋਇਆ ਕਹਿੰਦੇ, ਪਰ ਹੋਇਆ ਤਾਂ ਹੈ ਹੀ ਨਹੀਂ ਸੀ ਸਹੀ ਮੈਨੇ 'ਚ।
ਅੱਛਾ, ਨਹੀਂ ਉਹ ਬਈ ਬੰਦਾ ਅਣਜਾਣ ਨੇ ਕਰਿਆ ਕਿਸੇ ਨੇ ਕਿ ਕੋਈ ਇਹ ਸਪੈਸ਼ਲ ਕਰਨ ਦੀ ਤਕਨੀਕ ਹੈ?
ਉਹ ਕਹਿ ਨਹੀਂ ਸਕਦੇ ਕੁਛ ਇਹ 'ਚ ਕੀ ਕਰਿਆ।
ਉਹ ਇਹ ਆਮ ਇੰਜਨ ਔਖਾ ਹੁੰਦਾ ਇੰਜਨ ਇਹ?
ਇਹਦਾ ਔਖਾ ਤਾਂ ਨਹੀਂ ਹੁੰਦਾ, ਪਰ ਇਹਦੇ ਨਾ ਸਾਵਧਾਨੀਆਂ ਬਹੁਤ ਹੁੰਦੀਆਂ। ਇਹ ਹੋ ਗਿਆ ਜਿਵੇਂ ਕਿਰਲੋਸਕਰ ਹੋ ਗਿਆ, ਇਹਦੇ ਹੈੱਡ ਦੇ ਨਾਟ ਜਿੰਨਾ ਚਿਰ ਆਪਾਂ ਸਾਫ਼ ਨਹੀਂ ਕਰਦੇ ਜਾਂ ਇਹਦੀ ਚੂੜੀਆਂ ਨਹੀਂ ਸਾਫ਼ ਕਰਦੇ, ਜਾਂ ਕੋਈ ਵਾਰੀ ਆਪਦੇ ਆਈਡੀਏ ਨਾਲ ਵੱਡੀ ਰਾਡ ਨਾਲ ਖਿੱਚ ਦਿੰਦਾ ਅਗਲਾ, ਇਹ ਉਦੋਂ ਸਲਿੱਪ ਹੋ ਜਾਂਦੇ ਆ।
ਠੀਕ ਹੈ ਜੀ। ਤਾਂ ਵੀ ਠੀਕ ਹੈ, ਠੀਕ ਹੈ,
ਇਹਨਾਂ ਨੂੰ ਮੰਨ ਲਓ ਜਗ੍ਹਾ ਬਹੁਤ ਘੱਟ ਹੁੰਦੀ ਸਲਿੱਪਾਂ ਦੇ ਆਸੇ ਪਾਸੇ ਦੇ, ਇਹ ਬਾਹਲੀ ਐਕੂਰੇਸੀ ਨਾਲ ਕੱਸਣੇ ਪੈਂਦੇ ਹੈੱਡ ਮੈਸੀ ਮੂਸੀ ਦੇ, ਜਿਵੇਂ ਕਿਰਲੋਸਕਰ ਦੇ ਹੋ ਗਏ, ਇਹ ਵੱਡੇ ਨਹੀਂ ਹੁੰਦੇ ਨਾਟ।
ਠੀਕ ਹੈ, ਠੀਕ ਹੈ ਜੀ,
ਜਦੋਂ ਕਿਰਲੋਸਕਰ ਦੇ ਹੈੱਡ ਜਿੰਨਾ ਚਿਰ ਨਹੀਂ ਸਾਫ਼ ਹੁੰਦੇ, ਉਹਨਾਂ ਚਿਰ ਕਿਰਲੋਸਕਰ ਦਾ ਇੰਜਨ ਨਹੀਂ ਚੱਲਦਾ।
ਠੀਕ ਹੈ, ਠੀਕ ਹੈ ਬਈ। ਅੱਛਾ, ਪੂਰੇ ਹੀ ਐ
ਹਾਂ, ਪੂਰਾ ਜਿੰਨੀ ਸਫਾਈ ਨਾਲ ਕਿਰਲੋਸਕਰ ਦਾ ਇੰਜਨ ਹੋਊ ਉਨਾ ਹੀ ਚੱਲੂਗਾ, ਉਦੋਂ ਘੱਟ ਚੱਲਦਾ ਨਹੀਂ।
ਓਨਾ ਹੀ ਚੱਲੂਗਾ। ਠੀਕ ਹੈ। ਕਲੋਸ ਕਰਦਾ ਵੀ ਆਪਾਂ ਕੰਮ ਕਰਦੇ ਹਾਂ ਸ਼ੌਂਕ ਨਾਲ, ਪੂਰਾ ਤਸੱਲੀ ਨਾਲ ਇੰਜਨ ਉਂਜਨ।
ਹਾਂ, ਕਰਦੇ ਆ ਤਸੱਲੀ ਨਾਲ ਜੀ, ਪੂਰਾ ਵਧੀਆ। ਤੁਹਾਡੇ ਪਿੰਡ ਹੋ ਕੇ ਤਾਂ ਗਿਆ,
ਇੱਕ ਇੰਜਨ ਤਾਂ ਆਪਣੇ ਗਵਾਂਢ ਹੀ ਹੋ ਕੇ ਗਿਆ ਮੁੰਡੇ ਦਾ, ਆਪਣੇ ਦਾ ਲਿਆਜੀ ਦਾ, ਹੁਣ ਹੀ।
ਕਿੰਨੇ ਸਾਲ ਹੋ ਗਏ ਉਹਨੂੰ? ਹੋ ਗਏ 3-4 ਸਾਲ?
ਹਾਂ, 3 ਸਾਲ ਤਾਂ ਮੌਜ ਨਹੀਂ, 4 ਹੀ ਹੋ ਗਏ ਹੁਣ ਮੇਰਾ ਖਿਆਲ।
ਹਾਂ, ਹੋ ਗਏ ਹੋਣੇ।
ਤੇ ਵਧੀਆ ਇੰਜਨ, ਦਾਣੇ ਗਿਣਦਾ ਅੱਜ ਵੀ ਉਹ। ਤੇ ਆਜੋ ਬਈ ਅੱਗੇ ਆ ਜਾਈਏ। ਇਹ ਬਈ ਸਵਰਾਜ ਲੱਗ ਰਿਹਾ ਵੇਖਣ ਨੂੰ ਤਾਂ।
ਇਹ ਸਵਰਾਜ ਹੋ ਗਿਆ ਫਿੱਟ, ਇਹ ਦਿੱਲੀ ਵਾਲਾ ਟਰੈਕਟਰ ਹੈ ਜੀ।
ਇੱਥੋਂ ਤੱਕ ਇਹ ਸਵਰਾਜ ਹੀ ਰਹੂਗਾ,
ਹਾਂ, ਇਹ ਸਵਰਾਜ ਹੀ ਹੈ।
ਇੱਥੋਂ ਤੱਕ ਇਹ ਸਵਰਾਜ ਰਹੂ। ਐਦੂ ਅੱਗੇ ਇੰਜਨ ਕਿਹੜਾ?
ਇਹਦੇ ਅੱਗੇ ਜੀਸੀਬੀ ਵਾਲਾ ਇੰਜਨ ਲੱਗਣਾ ਨੂੰ ਇਹਦੇ ਨਾਲ ਦਾ ਹੀ ਹੈ ਜੀ।
ਉਹ ਕਿੰਨੇ HP ਵਾਲਾ ਬਈ?
ਉਹ 105 HP ਦਾ।
105 HP ਹੈ।
ਹਾਂ, ਉਹ ਖਰਾਦ ਤੇ ਗਿਆ ਹੋਇਆ ਮੰਨ ਲਓ।
ਠੀਕ ਹੈ। ਤੇ ਅਗਲਾ ਹਿੱਸਾ ਬਈ
ਅਗਲਾ ਹਿੱਸਾ ਪਾਵਰ ਸਟੀਅਰਿੰਗ ਸਵਰਾਜ ਦਾ, ਲੁੱਕ ਸਾਰੀ ਸਵਰਾਜ ਦੀ ਹੈ ਜੀ।
ਪਾਵਰ। ਇਹ ਬਈ ਸਵਰਾਜ ਚ ਉਹਨਾਂ ਨੇ ਖੇਤੀ ਦਾ ਕੰਮ ਲੈਣਾ ਜੀ।
ਖੇਤੀ ਦਾ ਕੰਮ ਹੀ ਲੈਂਦੇ ਆ।
ਠੀਕ ਹੈ ਬਈ।
ਇਹ ਵੈਸੇ ਸਟੰਟਬਾਜ਼ੀ ਵਾਲਾ ਨਹੀਂ ਹੈਗਾ, ਇਹ ਖੇਤੀਬਾੜੀ ਵਾਲਾ।
ਠੀਕ ਹੈ, ਚਲੋ ਠੀਕ ਹੈ, ਠੀਕ ਹੈ,
ਹਾਂ, ਇਹਦਾ ਸਾਰਾ ਇੰਜਨ ਓਵਰਹਾਲ, ਅਗਲੇ ਹਿੱਸੇ ਦਾ ਸਮਾਨ ਸਾਰਾ ਨਵਾਂ ਹੈ।
ਠੀਕ ਹੈ। ਇੱਕ ਜਾਣਕਾਰੀ ਦੱਸਦੀ ਹੈ ਬਈ ਨਾਲ ਨਾਲ ਹੀ ਵੀ ਆਪਣੇ ਕੋਲੇ 90% ਹੀ ਮੰਨ, 95 ਮੰਨ ਬਈ ਆਪਣੇ ਕੋਲੇ 99 ਹੀ ਖੇਤੀ ਵਾਲੇ ਆਉਂਦੇ ਆ।
99% ਜੀ। ਹਾਂ ਹਾਂ ਹਾਂ, ਉਹ ਤਾਂ ਸਾਨੂੰ ਪੁੱਛਿਆ ਵੀ ਨਹੀਂ ਬੰਦੇ ਨੇ, ਉਹਦਾ ਸਾਨੂੰ ਫੋਨ ਹੀ ਉਦੋਂ ਕਰਿਆ ਜਦੋਂ ਸਮਾਨ ਲੈ ਕੇ ਲੱਤਾ ਉਹਨਾਂ ਨੇ।
ਐਤਕੀ ਜਿਵੇਂ ਉਹ ਟਰੈਕਟਰ ਆਇਆ ਉਹਦਾ ਵਿਰਲੇ ਵਿਰਲੇ ਆਉਂਦੇ ਆ। ਠੀਕ ਹੈ।
ਅਸੀਂ ਜਾਣਦੇ ਨਹੀਂ ਬੰਦੇ ਨੂੰ, ਦੇਖਿਆ ਨਹੀਂ ਅਜੇ ਤੱਕ।
ਅੱਛਾ, ਹਜੇ ਤੱਕ ਦੇਖਿਆ ਨਹੀਂ ਬਈ।
ਅੱਜ ਆਉਣਾ ਸੀ ਉਹਨਾਂ ਨੇ, ਸ਼ਾਇਦ ਆਏ ਨਹੀਂ।
ਕਿੰਨਾ ਯਕੀਨ ਕਰਦੇ ਹਨਾ।
ਯਕੀਨ ਹੀ ਹੈ, ਮੰਨ ਲਓ ਉਹਨੇ 3 ਲੱਖ ਦਾ ਸਮਾਨ ਟੈਂਪੂ ਤੇ ਲੱਦ ਕੇ ਘੱਲਤਾ ਯਾਰ, ਆਪਾਂ ਨੂੰ ਕਿਹੜਾ ਮਿਲਿਆ ਬੰਦੇ।
ਹਾਂ, ਸਹੀ ਗੱਲ।
ਪਰ ਯਕੀਨ ਤਾਂ ਯਕੀਨ ਹੀ ਹੁੰਦਾ, ਜੇ ਆਪਣਾ ਕੋਈ ਵਿਸ਼ਵਾਸ ਬਣਿਆ ਤਾਂ ਹੀ ਹੈ ਨਾ।
ਜਿਵੇਂ ਹੁਣ ਦੂਰੋਂ ਟਰੈਕਟਰ ਆਉਂਦੇ ਆ ਬਈ ਹਨਾ, ਉਹਨਾਂ ਨੇ ਤੁਹਾਨੂੰ ਸਿੱਧਾ ਸਮਾਨ ਭੇਜਤਾ, ਜ਼ਿੰਮੇਵਾਰੀ ਕਿੱਡੀ ਵੱਧ ਜਾਂਦੀ ਹੈ ਹਨਾ।
ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ।
ਜਿਹੜੇ ਹੁਣ ਲੋਕਲ ਟਰੈਕਟਰ ਕਰਨੇ ਜਾਂ ਜਿਵੇਂ ਪਹਿਲਾਂ ਲੋਕਲ ਕੰਮ ਕਰਦੇ ਤੁਸੀਂ, ਉਦੋਂ ਇੰਨੀ ਸਿਰਦਰਦੀ ਤਾਂ ਨਹੀਂ ਹੋਣੀ?
ਲੋਕਲ ਬੰਦੇ ਦਾ ਐਂ ਹੁੰਦਾ ਜੀ, ਅਸੀਂ ਖੋਲ੍ਹ ਦਿੰਦੇ ਹਾਂ, ਅਗਲੇ ਨੂੰ ਕਹਿ ਦਿੰਦੇ ਸਮਾਨ ਲਿਆ ਦਿਓ ਬਈ, ਅਗਲਾ ਲਿਆ ਦਿੰਦੇ ਤਾਂ ਅਸੀਂ ਫਿੱਟ ਕਰ ਦਿੰਦੇ ਕਹਾਣੀ ਖਤਮ, ਨਾ ਸਾਨੂੰ ਜਾਣਾ ਪਵੇ।
ਆ ਕੋਲੇ ਪਿਆ ਤੇਰੇ। ਹਾਂ।
ਬਾਹਰਲੇ ਟਰੈਕਟਰ ਸਾਡੀ ਸਿਰਦਰਦੀ ਵੱਧਦੀ ਬਹੁਤ ਜ਼ਿਆਦਾ ਹੈ ਜੀ। ਹੁਣ ਜਿਵੇਂ ਬਾਹਰ ਦਾ ਇੱਕ ਇੱਕ ਚੀਜ਼ ਅਸੀਂ ਖੁਦ ਖਰੀਦਣੀ ਹੈ ਇਹਦੀ, ਇਹਦੇ ਵਿੱਚ ਇੰਨਾ ਕੁ ਧਿਆਨ ਰੱਖਣਾ ਪੈਂਦਾ ਵੀ ਯਾਰ ਕਿਤੇ 2 ਰੁਪਏ ਕੋਈ ਵੱਧ ਨਾ ਲੈ ਲੇ।
ਹੂੰ, ਬਿਲਕੁਲ ਬਈ, ਹਾਂ, ਸਹੀ ਗੱਲ, ਹਾਂ
ਅੱਜ ਅਸੀਂ ਚੀਜ਼ ਮੰਨ ਲਾ ਵੀ 1000 ਦੀ ਖਰੀਦੀ ਹੈ, ਕੱਲ੍ਹ ਨੂੰ ਬੰਦਾ ਕਿਤੇ ਟਰਾਈ ਮਾਰਦਾ, ਹੋ ਸਕਦਾ 900 ਦੀ ਹੋਵੇ, ਹੋ ਸਕਦਾ 1200 ਦੀ ਹੋਵੇ।
ਹਾਂ। ਹੂੰ, ਉਹ ਅਗਲਾ ਆਪਾਂ ਨੂੰ ਆਪਦੇ ਤੇ ਰਹਿੰਦਾ ਕਿਤੇ ਸਾਡੇ ਤੇ ਗੱਲ ਨਾ ਆਵੇ ਹਨਾ।
ਹਾਂ ਹਾਂ, ਉਹ ਨਾ ਆਵੇ।
ਹਾਂ ਵੀ ਆਪਾਂ ਪਹਿਲਾਂ ਹੀ ਡਰ ਕੇ ਚੱਲਦੇ ਹਾਂ।
ਹਾਂ ਹਾਂ ਹਾਂ,
ਠੀਕ ਹੈ। ਤੇ ਬਈ ਇਹ ਚੀਜ਼ਾਂ ਦੀ ਵਾਕਈ ਜ਼ਿੰਮੇਵਾਰੀ ਵੱਧਦੀ ਹੈ, ਇੱਕ ਮਨ ਦੇ ਵਿੱਚ ਡਰ ਜਿਹਾ ਵੀ ਲੱਗਿਆ ਰਹਿੰਦਾ ਹੋਣਾ ਹਨਾ, ਵੀ ਬੰਦਾ ਯਾਰ ਜਿਹੜਾ ਦੂਰੋਂ ਆਉਂਦਾ ਉਹ ਸੰਤੁਸ਼ਟ ਹੋ ਕੇ ਜਾਵੇ ਹਨਾ।
ਡਰ ਵੀ ਮੰਨ ਲਓ ਕੋਈ ਵੀ ਚੀਜ਼ ਆ, ਹੁਣ ਜੇ ਸਾਡੇ ਕੋਲ ਟਰੈਕਟਰ ਮੇਰੇ ਹਿਸਾਬ ਨਾਲ 5-6 ਲੱਖ ਤੋਂ ਘੱਟ ਕੋਈ ਟਰੈਕਟਰ ਤਿਆਰ ਨਹੀਂ ਹੁੰਦਾ ਗਾ, ਮੋਟਾ ਜਿਹਾ ਬਸ।
ਹੂੰ, ਹਾਂਜੀ ਹਾਂ, ਸਹੀ ਗੱਲ ਹੈ,
ਅਤੇ ਜੇ ਉਹ ਟਰੈਕਟਰ ਜੇ ਨਹੀਂ ਚੱਲਦਾ ਤਾਂ ਉਹ ਸਿਰਦਰਦੀ ਸਾਡੀ ਬਹੁਤ ਵੱਡੀ ਹੁੰਦੀ ਹੈ, ਅਗਲੇ ਕਰਾਉਣ ਵਾਲੇ ਦੀ ਘੱਟ ਹੁੰਦੀ, ਸਾਡੀ ਜ਼ਿਆਦਾ ਹੁੰਦੀ।
ਬਿਲਕੁਲ। ਇੱਕ ਹੋਰ ਦੱਸਦੇ ਆ ਬਈ, ਹਾਂ ਮੈਂ ਤੁਹਾਡੀ ਗੱਲ ਟੋਕਦਾ, ਕਿਸਾਨ ਵੀਰਾਂ ਨੂੰ ਜਾਣਕਾਰੀ ਦੱਸਦੇ ਆ ਇੱਕ ਬਈ ਮੋਡੀਫਿਕੇਸ਼ਨਾਂ ਬਹੁਤ ਚੱਲੀ ਜਾਂਦੀਆਂ ਬਈ ਅੱਜ ਕੱਲ੍ਹ।
ਹੁਣ ਮੰਨ ਲਓ, ਹਾਂਜੀ ਹਾਂਜੀ, ਬਹੁਤ ਚੱਲਦੀਆਂ ਜੀ।
ਹਰੇਕ ਨੂੰ ਹਨਾ ਅਗਲੇ ਦੀ ਮਿਹਨਤ ਆ, ਚੱਲ ਉਹ ਮੈਨੂੰ ਲੱਗਦਾ ਬਹੁਤ ਘੱਟ ਮਿਹਨਤ ਆ ਬਈ, ਟਰਬੋ ਬਦਲਤੀ ਤੇ ਪੰਪ ਲਾਤਾ ਤੇ ਉਹ ਮਿੰਟੋ ਮਿੰਟ ਹੀ ਰੀਜਨਲ ਕੰਮ ਕਰਨਾ ਹੈ।
ਹਾਂ, ਉਹ ਤਾਂ ਹੈ ਨਹੀਂ ਮਿਹਨਤ ਕਾਹਦੀ ਹੈ ਜੀ, ਉਹ ਨਹੀਂ ਮਿਹਨਤ ਜੀ। ਹਾਂ, ਰੀਜਨਲ ਕੰਮ ਹੈ ਜੀ।
ਪਰ ਜਿਹੜੀ ਬਾਈ ਹੋਰਾਂ ਦੀ ਮਿਹਨਤ ਹੈ ਇਹ ਸਭ ਤੋਂ ਅਲੱਗ ਹੈ ਬਈ। ਹੁਣ ਆਹ ਇੰਜਣ ਨੂੰ ਤੁਸੀਂ ਦੇਖੋ ਵੀ ਕਿਹੜੇ ਹਾਲਾਤਾਂ ਨਾਲ ਕਿਵੇਂ ਜੜਿਆ ਹੋਊਗਾ, ਕਿੰਨੀ ਮਿਹਨਤ ਹੈ। ਪਰ ਮੈਨੂੰ ਐਂ ਲੱਗਦਾ ਵੀ ਬਾਈ ਗੁਰਮੀਤ ਦੇ ਬਾਰੇ ਜਿਵੇਂ ਮੇਰੇ ਨਾਲ ਹੋਰ ਵੀ ਬਹੁਤ ਬੰਦੇ ਗੱਲਾਂ ਕਰਦੇ ਆ ਜਾਂ ਅਸੀਂ ਵੀ ਕਰਦੇ ਆ, ਵੀ ਜਿੰਨਾ ਬਾਈ ਦਾ ਦਿਮਾਗ ਲੱਗਦਾ, ਮੈਨੂੰ ਲੱਗਦਾ ਉਹ ਹਿਸਾਬ ਨਾਲ ਬਾਈ ਲੋਕਾਂ ਦੇ ਮੁਕਾਬਲੇ ਕਮਾਈ ਤੁਸੀਂ ਘੱਟ ਕਰ ਰਹੇ ਹੋਗੇ।
ਕਮਾਈ ਸਾਡੇ ਲੇਬਰ ਮਸਾਂ ਪੱਲੇ ਪੈਂਦੀ ਹੈ ਜੀ। ਹੁਣ ਮੰਨ ਲਓ ਆਹ ਟਰੈਕਟਰ ਸਾਡੇ 5 ਮਹੀਨੇ ਲੱਗ ਗਏ ਜਾਂ 4 ਮਹੀਨੇ ਲੱਗ ਗਏ, ਅਤੇ ਇਹਦੀ ਲੇਬਰ ਕੀ ਢਾਲੇਗਾ ਤੂੰ?
ਨਹੀਂ ਸਹੀ ਗੱਲ ਆ। ਹਾਂ ਸਹੀ ਗੱਲ ਆ।
ਵੱਧ ਤੋਂ ਵੱਧ 70, 75, 80 ਹਜ਼ਾਰ ਲੈ ਲਾਂਗੇ ਅਸੀਂ, ਇੰਨਾ ਕੁ ਲੈ ਸਕਦੇ।
ਇਹੀ ਅੱਜ ਹੁਣ ਤੁਸੀਂ ਇੱਥੋਂ ਤੁਹਾਡੇ ਕੋਲੇ ਹੋਲੈਂਡ ਘੱਲ ਗਏ ਤੇ ਤੁਸੀਂ ਪਟਾਕ ਦੇਣੇ ਤੀਜੇ ਦਿਨ ਨੂੰ ਤੋਰਦੇ ਹੋ, ਉਹਦੇ 'ਚ ਵਧੀਆ ਇੰਨੇ ਪੈਸੇ ਉਹਦੇ 'ਚ ਆਰਾਮ ਨਾਲ ਬਣ ਜਾਣੇ।
ਹਾਂ, ਉਹਦਾ ਕਿੱਡਾ ਕੰਮ ਹੈ। ਹਾਂ, ਬਸ ਇੱਕ ਐਂ ਵੀ ਚੱਲ ਸਾਨੂੰ ਵੀ ਸ਼ੌਂਕ ਜਿਹਾ, ਨਾਲੇ ਸਾਡਾ ਰੋਟੀ ਦਾ ਮਸਲਾ ਤੇ ਨਾਲੇ ਸਾਨੂੰ ਸ਼ੌਂਕ ਹੈ, ਦੋਨੇ ਗੱਲਾਂ ਨਾ ਵੀ ਸਾਡਾ ਕੰਮ ਵੀ ਲੱਗੇ ਰਹਿੰਦੇ ਹਾਂ ਅਸੀਂ।
ਤੇ ਇੱਧਰ ਵੇਖ ਲਾ ਹੁਣ ਸ਼ੌਂਕ ਆ, ਹਾਂ ਬਾਹਲਾ ਪੈਸੇ ਦਾ ਹੈ, ਇੱਕ ਪੈਸੇ ਦਾ ਬਾਹਲਾ ਹੈ ਨਹੀਂ,
ਹਾਂ, ਪੈਸੇ ਤਾਂ ਹੁਣ ਐਂ ਬਈ ਹੁਣ ਜਿੰਨੀ ਯਾਰ ਮਿਹਨਤ ਬਣਦੀ ਉਨੀ ਤਾਂ ਲੈਣੀ ਆ। ਹੁਣ ਮੈਂ ਖਰਚੇ ਵੀ ਹੈਗੇ ਦੁਕਾਨਾਂ ਦੇ, ਕਿਹੜਾ ਖਰਚੇ ਹੈ ਨਹੀਂ, ਪਰ ਅਸੀਂ ਕੰਮ ਲੱਗੇ ਰਹਿੰਦੇ ਹਾਂ, ਨਾਲੇ ਬੰਦੇ ਦੀ ਮੰਨ ਲਓ ਬਣੀ ਰਹਿੰਦੀ ਆਸੇ ਪਾਸੇ।
ਓਨੀ ਤਾਂ ਲੈਣੀ ਹੈ। ਹਾਂ ਸਹੀ ਗੱਲ। ਨਹੀਂ ਨਹੀਂ ਸਹੀ ਹੈ ਬਈ, ਹਾਂ
ਹਾਂ, ਕੋਈ ਵੀ ਚੀਜ਼ ਹੁਣ ਇਹ ਟਰੈਕਟਰ ਬਾਹਰ ਜਾਊਗਾ ਤਾਂ ਅਗਲੇ ਜੇ ਚੰਗਾ ਕਰਾਂਗੇ ਤਾਂ ਬਾਈ ਚੰਗਾ ਆਖਣਗੇ, ਮਾੜਾ ਕਰਾਂਗੇ ਤਾਂ ਮਾੜਾ ਆਖਣਗੇ।
ਨਹੀਂ ਨਹੀਂ ਸਹੀ ਗੱਲ ਆ ਬਈ।
ਹਾਂ
ਬਾਕੀ ਆਹ ਜਿਹੜੀ ਚੀਜ਼ ਨੇ ਪਹਿਚਾਣ ਬਣਾਉਣੀ ਨਾ, ਇਹ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਤੁਸੀਂ ਲਾਉਣ ਲੱਗੇ ਆ, ਚਲੋ ਹੁਣ ਵੀ ਲਾਈ ਜਾਂਦੇ ਆ, ਹੋ ਸਕਦਾ ਆਪਾਂ ਕਿਸੇ ਤੋਂ ਮਗਰ ਵੀ ਹੋਈਏ ਤੇ ਸਰਹੰਦ ਵਾਲੇ ਲਾਉਣ, ਪਰ ਵਿਰਲੇ ਬੰਦਿਆਂ 'ਚ ਨਾ ਆਊ।
ਨਹੀਂ, ਆਪਣੇ ਤੋਂ ਪਹਿਲਾਂ ਚਲੋ ਸਰਹੰਦ ਵਾਲੇ ਲਾਉਂਦੇ ਸੀਗੇ, ਬਹੁਤ ਵਧੀਆ ਲਾਉਂਦੇ ਸੀ। ਹਾਂ, ਪਰ ਆਪਣੇ ਏਰੀਏ 'ਚ ਨਹੀਂ ਕੋਈ ਕਹਿ ਸਕਦੇ ਆਪਾਂ ਵੀ ਲਾਉਂਦਾ ਕਿ ਨਹੀਂ ਲਾਉਂਦਾ ਜੀ।
ਹਾਂ ਬਿਲਕੁਲ, ਬਾਕੀ ਵਿਰਲੇ ਬੰਦਿਆਂ 'ਚ ਨਾ ਆਊਗਾ ਨਾ। ਹੁਣ ਮੋਡੀਫਿਕੇਸ਼ਨਾਂ ਤਾਂ ਬਹੁਤ ਕਰੀ ਜਾਂਦੇ, ਪਰ ਆਹ ਚੀਜ਼ ਜੇ ਅਗਲਾ ਸੋਚੂ ਵੀ ਇੰਜਣ ਜੜਾਉਣਾ ਤਾਂ ਕਿਤੇ ਨਾ ਕਿਤੇ ਗੁਰਮੀਤ ਸਿੰਘ ਤੇਰਾ ਨਾਂ ਚੱਕਿਆ ਹੀ ਜਾਣਾ।
ਵਿਰਲੇ ਵਿਰਲੇ 'ਚ। ਹਾਂ, ਬਹੁਤ ਬਹੁਤ ਬਹੁਤ। ਹਾਂ, ਸਾਨੂੰ ਇੱਕ ਮੈਂ ਬੰਦੇ ਨੂੰ ਜਾਣਦਾ ਨਹੀਂ, ਪਤਾ ਨਹੀਂ ਕੌਣ ਹੈ, ਉਹ ਫੋਨ ਕਰਕੇ ਮੈਨੂੰ ਕਹਿੰਦਾ ਤੂੰ ਦੂਜੇ ਨੰਬਰ ਤੇ ਆ, ਕਹਿੰਦਾ ਇੰਜਣ ਲਾਉਣ ਦੇ ਵਿੱਚ, ਕਹਿੰਦਾ।
ਪੰਜ ਚਾਰ ਬੰਦੇ ਹੋਣੇ ਸਾਰੇ। ਅੱਛਾ ਠੀਕ ਹੈ, ਇਹ ਲੋਕਾਂ ਦੇ ਸ਼ਬਦ ਆ।
ਹਾਂ, ਜਗਾੜਬਾਜੀ ਵਿੱਚ ਲੋਕਾਂ ਦੇ, ਆਪਾਂ ਨਹੀਂ ਗਿਆ, ਮੈਂ ਜਾਣਦਾ ਵੀ ਨਹੀਂ ਬੰਦੇ ਨੂੰ, ਮੈਨੂੰ ਫੋਨ ਤੇ ਮੈਸੇਜ ਕਰਿਆ, ਕਹਿੰਦਾ ਦੂਜੇ ਨੰਬਰ ਤੇ ਆ ਗੁਰਮੀਤ ਸਿੰਘ ਤੂੰ।
ਹੂੰ ਨਹੀਂ ਨਹੀਂ ਸਹੀ ਹੈ ਬਾਈ।
ਮੈਂ ਨਹੀਂ ਜਾਣਦਾ ਬੰਦਾ ਕਿੱਥੋਂ ਦਾ ਕਿੱਥੋਂ ਦਾ ਨਹੀਂ ਉਹ।
ਨਹੀਂ ਨਹੀਂ, ਬਹੁਤ ਵਾਹਿਗੁਰੂ ਦੀ ਮਿਹਰ ਆ, ਚੱਲ ਹੱਥ 'ਚ ਕਲਾ ਤੇ ਗਾਂਹ ਦਿਖਾਈ ਜਾਂਦੀ, ਚਲੋ ਇਹਨੇ ਨਾ।
ਹਾਂ, ਠੀਕ ਹੈ, ਕਰਨਾ ਕਰਨਾ ਕਰਾਉਣਾ ਵਾਹਿਗੁਰੂ ਨੇ, ਪਰ ਇਹ ਆ ਇੰਨਾ ਜਗਾੜਮੈਂਟ ਉਹਨੇ ਹਿੱਸਾ ਕਸਿਆ ਬਾਈ। ਕੋਈ ਹੈ ਕੋਈ ਟੇਢਾ ਵਿੰਗਾ ਉੱਚਾ ਨੀਵਾਂ ਕਦੇ ਦਿਖਦਾ ਹੈ?
ਹਾਂ ਦਿਖਾ ਦੇ, ਉਹੀ ਤਾਂ ਗੱਲ ਹੈ। ਇਹ ਤਾਂ ਬਈ ਹੁਣ ਯਾਰ ਕੰਪਨੀਆਂ ਦੇ ਵਿੱਚ R&D ਬਣੇ ਹੋਏ ਸਪੈਸ਼ਲ ਹੈ, ਉਹ ਇੱਕ ਬੰਦਾ ਨਹੀਂ ਕਰਦਾ, ਕਿੰਨੇ ਬੰਦੇ ਕੰਮ ਕਰਦੇ ਆ।
ਹਾਂ ਹਾਂ, ਕਿੰਨੇ ਬੰਦੇ ਕਰਦੇ ਆ। ਇੱਥੇ ਹੁਣ ਇਕੱਲੇ ਦਾ ਦਿਮਾਗ ਹੁੰਦਾ ਹੈ।
ਇੱਥੇ ਹੁਣ ਤੁਸੀਂ ਹਾਂ ਇਕੱਲੇ ਦਾ ਦਿਮਾਗ ਹੈ ਤੇ ਇੱਥੋਂ ਆ ਕੇ ਦੇਖ ਬਈ, ਮੰਨ ਲਓ ਹੁਣ ਜੇ ਆਹ ਇੱਥੇ ਖੜਾ ਵੀ ਹੈ, ਇਹ ਇੱਧਰੋਂ ਵੀ ਓਨਾ ਨੀਵਾਂ ਹੋਣਾ ਚਾਹੀਦਾ, ਇੱਧਰੋਂ ਵੀ ਧਰਤੀ 'ਚ ਹੋਣਾ ਵੀ ਸਾਰੀ ਇਹਦਾ ਬੈਲੈਂਸ ਐਕੂਰੇਸੀ।
ਹਾਂ, ਇਹਦਾ ਬੈਲੈਂਸ ਬਾਈ ਟਰੈਕਟਰ ਦਾ ਸਾਰਾ ਇੱਕ ਹੋਣਾ ਚਾਹੀਦਾ, ਅੱਗੋਂ ਲੈ ਕੇ ਪਿੱਛੋਂ ਤੱਕ, ਐਂ ਆਸੇ ਪਾਸੇ ਵੀ ਨਹੀਂ ਹੋਣਾ।
ਹਾਂ ਇੱਕ ਹੋਣਾ ਤੇ ਕਰਨ
ਬਹੁਤ ਕੁਝ ਹੁੰਦਾ ਹੈ ਵੇਖਣ ਨੂੰ। ਚਲੋ ਇਹ ਤਾਂ ਹਿੱਸਾ ਤਾਂ ਮਾੜਾ ਮੋਟਾ ਚੱਲ ਵੀ ਜਾਂਦਾ, ਵੀ ਸਭ ਤੋਂ ਵੱਡੀ ਗੱਲ ਜਿਹੜੀ ਆਹ ਹੈ ਇਹਦੀ, ਜਿੰਨਾ ਚਿਰ ਇਹਦਾ 0-0 ਸੈਂਟਰ ਨਹੀਂ ਹੁੰਦਾ, ਇਹ ਤਾਂ ਚੱਲਦਾ ਨਹੀਂ ਹੈ, ਇਹਦਾ ਕਲੱਚ ਹੀ ਨਹੀਂ ਚੱਲਦਾ ਇਹਦਾ, ਉਹਦੀ ਕੋਈ ਨਾ ਕੋਈ ਤੋੜੀ ਰੱਖਣਾ ਇਹਨੇ ਬਸ।
ਬਹੁਤ ਚੀਜ਼ਾਂ। ਹਾਂ ਕਲੱਚ ਵਾਲਾ ਇਹ ਚੱਲਣਾ ਹੀ ਨਹੀਂ, ਸਹੀ ਗੱਲ ਆ। ਇਹਨੇ ਬੈਰਿੰਗ ਭੰਨੀ ਰੱਖਣਾ, ਕਲੱਚ ਪਲੇਟ ਨਹੀਂ, ਸਹੀ ਗੱਲ ਹੈ ਵਾਕਈ ਯਾਰ, ਬਹੁਤ ਦਿਮਾਗ ਵਾਲੀ ਚੀਜ਼ ਆ ਤਾਂ।
ਹਾਂ, ਬਾਕੀ ਦਿਮਾਗ ਖਰਚ ਬਹੁਤ ਹੁੰਦਾ ਇਹਨਾਂ ਤੇ, ਕੋਈ ਇਹ ਤਾਂ ਮਾਮੂਲੀ ਗੱਲ ਨਹੀਂ।
ਹੂੰ ਚਲੋ।
ਵੈਸੇ ਕਸਟਮਰ ਨੂੰ ਐਂ ਲੱਗਦਾ ਵੀ ਸਾਡੇ ਟਾਈਮ ਪਤਾ ਨਹੀਂ ਕਿਉਂ ਲੱਗੀ ਜਾਂਦਾ। ਹੁਣ ਹਰ ਚੀਜ਼ ਮੰਨ ਲਓ ਇਹਦੇ ਬ੍ਰੇਕਾਂ ਕੀ ਸੀ ਲਾਇਆ ਸੀ ਕੀ ਹੈ ਇਹਦੇ, ਉਹ ਲਾਉਣ ਦੇ ਘਰ ਸਮਾਂ ਤਾਂ ਲੱਗਣਾ ਹੀ ਹੈ।
ਹੂੰ ਸਮਾਂ ਲੱਗਣਾ।
ਹੁਣ ਆਹ ਇਹਦੇ ਪੰਪ ਇੱਥੇ ਹੈ ਹੀ ਨਹੀਂ ਗਾ, ਅਸੀਂ ਲਾਇਆ, ਪਰ ਇਹਨੂੰ ਲਾਉਣ ਵਾਸਤੇ ਵੀ ਸਮਾਂ ਤਾਂ ਲੱਗਣਾ ਹੀ ਹੈ।
ਹਾਂਜੀ ਹਾਂ
ਹੁਣ ਵੇਖਣ ਤਾਂ ਐਂ ਲੱਗਦਾ ਵੀ ਇਹਦੇ ਮੋਰਾ ਕੱਢਿਆ ਤੇ ਪੰਪ ਲਾਇਆ ਹੈਂ, ਪਰ ਇਹ ਮੋਰਾ ਕੱਢਣ ਨਾਲ ਪੰਪ ਨਹੀਂ ਲੱਗਦਾ।
ਬਿਲਕੁਲ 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 ਬਾਈ, ਸਹੀ ਗੱਲ। ਹਾਂ
ਇਹਦੇ ਵਿਚਲੀ ਉਹਦੀ ਗਰਾਰੀ ਦੀ ਪਿੱਚ ਕਿੰਨੀ ਹੈ, ਟਾਇਟ ਤਾਂ ਨਹੀਂ, ਢਿੱਲੀ ਤਾਂ ਨਹੀਂ, ਦੂਰ ਤਾਂ ਨਹੀਂ ਗਰਾਰੀ ਬੜੀ ਨੇੜੇ, ਇਹ ਨੇੜੇ ਹੋਈ ਤਾਂ ਨਹੀਂ ਚੱਲਣੀ, ਦੂਰ ਹੋਈ ਤਾਂ ਨਹੀਂ ਚੱਲਣੀ।
ਹਾਂ ਸਹੀ, ਬਹੁਤ ਸਿਰਦਰਦੀ ਗੱਲ।
ਜਿੰਨੀ ਪਿੱਚ ਚਾਹੀਦੀ ਉਨੀ ਚਾਹੀਦੀ। ਹਾਂ, ਤੇ ਬਾਹਲਾ ਕੀ ਇਹ ਤੇ ਲਾ ਲਾ ਸੈਲਫ ਸਟਾਰਟਰ ਹੈ ਮੰਨ ਲਓ ਆਹ, ਇਹਦੀ ਗਰਾਰੀ ਦੂਰ ਰਹੇਗੀ ਤਾਂ ਸੈਲਫ ਸਹੀ ਨਹੀਂ ਹੋਣੀ, ਗਰਾਰੀ ਖਰਾਬ ਕਰ ਦੂ।
ਠੀਕ ਹੈ। ਹੂੰ ਹਾਂ ਨਹੀਂ ਹੋਣੀ,
ਨੇੜੇ ਹੋ ਗਈ ਤਾਂ ਲੋਡ ਮੰਨੂਗਾ ਸੈਲਫ, ਇਹਦੀ ਵੀ ਮਿਹਨਤੀ ਹੁੰਦੀ ਹੈ।
ਸਹੀ ਗੱਲ, ਇਹਦੀ ਮਿਹਨਤੀ ਹੈ ਵੀ ਕੁੱਲ ਚੀਜ਼ ਯਾਰ।
ਹਾਂ, ਪਰ ਵੇਖਣ ਨੂੰ ਤਾਂ ਐਂ ਲੱਗਦਾ ਵੀ ਸੈਲਫ ਕਸਤਾ, ਪੰਪ ਕਸਤਾ, ਹਿੱਸਾ ਕਸਤਾ, ਇਹ ਚੀਜ਼ ਨਹੀਂ ਹੈਗੀ।
ਤੇ ਅਗਲਾ ਦੱਸਤਾ ਵੀ ਹਾਂ ਕਰਿਆ ਕੀ ਅਗਲਾ, ਜੇ ਆਦੇ ਫਿਟਿੰਗ ਹੀ ਕਰੀ ਹੈ, ਪਰ ਫਿਟਿੰਗ ਮਾੜੀ ਮੋਟੀ ਕਰ
ਹਾਂ ਹਾਂ, ਫਿਟਿੰਗ ਹੀ ਕਰੀ ਫਿਟਿੰਗ ਤੇ ਮੰਨ ਲਓ ਕਈ ਵਾਰ ਤਾਂ ਯਾਰ ਇੱਕ ਇੱਕ ਚੀਜ਼ ਤੇ ਸਾਡੇ ਤਿੰਨ ਤਿੰਨ ਚਾਰ ਚਾਰ ਗੇੜੇ ਸ਼ਹਿਰ ਦੇ ਲੱਗ ਜਾਂਦੇ ਆ।
ਲੱਗ ਜਾਂਦੇ।
ਕਈ ਵਾਰ ਐਂ ਹੁੰਦਾ ਚੱਲ ਯਾਰ ਲਾ ਲਾਂ ਕੋਈ ਨਹੀਂ ਨਾ।
ਹਾਂ ਚਲੋ ਇਹ ਤਾਂ ਬਈ ਮਨ ਦੀਆਂ ਸੀਗੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ, ਚੱਲ ਕਰੀਆਂ।
ਹਾਂ ਹੂੰ
ਹੁਣ ਆਪਾਂ ਨਵੇਂ ਵੀਰ ਜਿਵੇਂ ਜੁੜੇ ਹੁੰਦੇ ਆ ਉਹਨਾਂ ਵਾਸਤੇ ਦੱਸ ਵੀ ਦੇਈਏ, ਇੱਥੇ ਹੀ ਆ ਜਾਓ ਬਈ ਤੁਸੀਂ ਵੀ ਇਹ ਇੰਜਨ ਕਿਹੜੇ ਦਾ ਜੀ ਤੇ ਇਹ ਕਲਾਸ ਕਰ
ਇਹ ਇੰਜਨ ਕਿਰਲੋਸਕਰ ਹੀ ਹੈ ਜੀ, 110 HP ਦਾ, ਆਪਾਂ ਜਿਹੜਾ ਪਹਿਲਾਂ ਹਿੰਦੁਸਤਾਨ ਨੂੰ ਲਾਇਆ ਸੀ ਰਣਜੀਤ ਬਾਈ ਵਾਲੇ ਦੇ।
ਇਹ 110 HP ਬਈ ਤੁਹਾਡੇ ਮੂੰਹ ਜ਼ਬਾਨੀ ਹੈ ਕਿ ਲਿਖਿਆ ਉੱਤੇ?
ਲਿਖਿਆ ਜੀ।
ਅੱਛਾ ਲਿਖਿਆ ਹੋਇਆ ਬਈ, ਦਿਖਾ ਕੇ ਆਈ।
ਇਹਦੀ ਪਲੇਟ ਸ਼ਾਇਦ ਇਹਦੀ ਪਲੇਟ ਹੈ ਨਹੀਂ, ਦਿਖਾ ਦਿੰਦੇ ਸਾਨੂੰ ਦੂਜੇ ਦੇ ਸੀਗੀ।
ਅੱਛਾ ਬਈ ਜਾਣੀ ਕੰਪਨੀ ਵੱਲੋਂ 110 ਹੈ।
110 ਹਾਂਜੀ।
ਠੀਕ ਹੈ
ਆਹ ਤਾਂ ਪੰਪ ਨੰਬਰ ਭਰੋਗੇ ਤਾਂ ਵੀ ਨਿਕਲੇ ਆਊਗੀ, ਪਰ ਇੱਥੇ ਦੀ ਪਲੇਟ ਹੁੰਦੀ ਉਹ ਪੱਟੀ ਗਈ ਧੋਂਦੇ ਧੋਂਦੇ ਸਾਡੇ, ਉਹ ਪਤਾ ਨਹੀਂ ਕਿੱਧਰ ਸੱਟ ਸੁੱਟਤੀ ਇਹਨਾਂ ਨੇ।
ਠੀਕ ਹੈ ਜੀ, ਠੀਕ ਹੈ ਬਈ, ਜਾਣੀ ਆਪਣੇ ਵੱਲੋਂ ਇਹਦੀ ਕੋਈ ਮੋਡੀਫਿਕੇਸ਼ਨ ਨਹੀਂ ਕਰੀ ਗਈ।
ਨਾ ਕੁਛ ਨਹੀਂ ਜੀ, ਜੋ ਕਰਿਆ ਓਰੀਜਨਲ ਕਰਿਆ ਜੀ।
ਇੱਧਰ ਹੀ ਆ ਜਾਓ ਬਈ। ਠੀਕ ਹੈ ਜੀ।
ਇਹਦਾ ਟਰਬੋ ਵੀ ਮੰਨ ਲਓ ਘੱਟ ਤੋਂ ਘੱਟ 1700-1800 ਕੰਮ ਕਰਦਾ, 1800 ਚੱਕਰ ਤੇ, ਇਹ ਤੋਂ ਘੱਟ ਕਰਦਾ ਨਹੀਂ।
ਤੇ ਇਹਦੇ ਬਈ ਨਾਲ ਹੀ ਕੰਪਨੀ ਨਹੀਂ ਟਰਬੋ ਆਉਂਦੀ ਹੈ।
ਕੰਪਨੀ ਨੂੰ ਟਰਬੋ ਜੀ।
ਠੀਕ ਆ, ਆਪਾਂ ਇਹਦਾ ਇੰਜਣ ਦਾ ਓਵਰਆਲ ਕਰਿਆ ਕੰਮ ਤੇ ਟਰਬੋ ਕੋਈ ਛੇੜਛਾੜ ਨਹੀਂ।
ਹਾਂ, ਓਵਰਹਾਲ ਜੀ। ਟਰਬੋ ਕੋਈ ਟਰਬੋ ਓਰੀਜਨਲ ਜਿਵੇਂ ਹੈਗੀ ਉਵੇਂ, ਪੰਪ ਓਰੀਜਨਲ ਕਰਾਇਆ ਜਿਵੇਂ ਸੀਗਾ ਤਾਂ।
ਠੀਕ ਹੈ, ਤੇ ਪੰਪ ਵੀ ਓਰੀਜਨਲ ਦਾ। ਠੀਕ ਹੈ, ਤੇ ਇਹ ਬਈ ਬੰਦਿਆਂ ਨੇ ਕੀ ਕੰਮ ਲੈਣਾ ਇਹਦਾ?
ਹਾਂ, ਇਹ ਖੇਤੀਬਾੜੀ।
ਖੇਤੀਬਾੜੀ। ਤੇ ਟਰੈਕਟਰ ਕਿੱਥੋਂ ਆਇਆ ਸੀ ਇਹ?
ਹਾਂ, ਇਹ ਹੈਗਾ, ਇਹ ਲਹਿਰੇ ਦਾ, ਲਹਿਰੇ ਗਾਗੇ ਦਾ ਕੋਈ ਇੱਧਰ ਦਾ ਹੀ ਕਿਤੋਂ, ਰਾਮਪੁਰੇ ਕੰਨੀ ਦਾ ਹੈ।
ਲਹਿਰੇ ਦਾ। ਠੀਕ ਹੈ, ਤੇ ਇਹ ਬੰਦਿਆਂ ਨੇ ਕਿੰਨਾ ਕੁ ਮੂੰਹ ਮੱਥੇ ਲੱਗੇ ਤੁਹਾਡੇ?
ਹਾਂ, ਇਹ ਮੂੰਹ ਮੱਥੇ ਮੇਰੇ ਨਾਲ ਕੋਈ ਨਹੀਂ ਲੱਗੇ, ਤੇ ਇੱਕ ਦਿਨ ਆਏ ਸੀ ਇੱਥੇ।
ਮੈਂ ਕਿਹਾ ਚਿਹਰਾ ਯਾਦ ਆ ਬੰਦਿਆਂ ਦਾ।
ਆ ਚਿਹਰੇ ਹੁਣ ਤਾਂ ਬਸ ਆਉਂਦੇ ਆ, ਗੇੜਾ ਗੂੜਾ ਮਾਰਦੇ ਆ।
ਠੀਕ ਹੈ।
ਤੇ ਇੱਕ ਦਿਨ ਆਏ ਸੀ, ਕਹਿੰਦੇ ਟਰੈਕਟਰ ਦਾ ਕੰਮ ਕਰਾਉਣਾ।
ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ, ਲੈ ਆਇਓ, ਕਰ ਦਾਂਗੇ। ਉਦੋਂ ਸਾਡੇ ਕੋਲ ਦੂਜਾ ਹਿੰਦੁਸਤਾਨ ਆ ਕੇ ਖੜ੍ਹ ਗਿਆ ਸੀਗਾ, ਤੇ ਕਹਿੰਦੇ ਬਾਈ ਛੱਡ ਜਾਂਗੇ, ਕੋਈ ਬਾਹਲੀ ਗੱਲਬਾਤ ਨਹੀਂ ਕਰੀ।
ਠੀਕ ਹੈ ਬਈ। ਠੀਕ ਠੀਕ ਹੈ ਜੀ।
5-7 ਦਿਨਾਂ ਬਾਅਦ ਛੱਡ ਗਏ। ਕੋਈ ਐ ਨਹੀਂ ਵੀ ਫੋਨ 'ਤੇ ਗੱਲਾਂ ਕਰੋ, ਉਹ ਕਰ ਵੀ ਬਾਹਲਾ ਉਹ ਕਰਿਆ ਨਹੀਂ ਗਾ। ਪਰ ਅਸੀਂ ਵੀ ਇਹਨੂੰ ਕੋਈ ਉਹ ਨਹੀਂ ਮੰਨਿਆ ਵੀ ਛੱਡ ਕੇ ਤਾਂ ਕਰ ਦਿਓ।
ਠੀਕ ਹੈ ਬਈ।
ਅਸੀਂ ਵੀ ਆਪਦੀ ਤਸੱਲੀ ਕਾਹਲ ਤੋਂ ਕਰੀ ਜਾਂਦੇ ਬਥੇਰੀ, ਪਰ ਅਸੀਂ ਇਹਨਾਂ 'ਤੇ ਕਾਹਲ ਨਹੀਂ ਕਰ ਰਹੇ ਜਮਾਂ। ਅਸੀਂ ਹਰ ਚੀਜ਼ ਇਹਨਾਂ ਦਾ ਆਹ ਜਿਵੇਂ ਸਟੈਂਡ ਵੀ ਅਸੀਂ ਤਾਂ ਬਣਾਉਣਾ ਖੁਦ।
ਹਾਂ, ਇਹ ਵੀ ਬਈ।
ਹੁਣ ਇਹਦੀ ਟੈਂਕੀ ਨਹੀਂ ਸਾਡੇ ਕੋਲੇ ਪਹੁੰਚੀ, ਟੈਂਕੀ ਬਿਨਾਂ ਕੰਮ ਖੜਾ ਹੈ ਸਾਡਾ।
ਹਾਂ,
ਜੇ ਟੈਂਕੀ ਆ ਗਈ, ਟੈਂਕੀ ਫਿੱਟ ਕਰਕੇ ਫਿਰ ਇਹਦਾ ਸਾਰਾ ਬਣ ਜਾਣਾ ਜੁਗਾੜ।
ਠੀਕ ਹੈ, ਇਹ ਵੀ ਇੱਕ ਬਈ ਸੁਨੇਹਾ ਜੇ ਕੋਈ ਨਵੇਂ ਵੀਰ ਹੋਰ ਆਉਂਦੇ ਹੋਣ ਵੇ ਹਨਾ, ਇਹ ਵੀ ਇੱਕ ਸੁਨੇਹਾ ਹੈ ਵੀ ਕਾਹਲ ਨਾ ਕਰਿਆ ਕਰੋ ਜੇ ਆਉਂਦੇ ਤਾਂ ਹਨਾ।
ਹਾਂ, ਕਾਹਲ ਵਾਲਾ ਬਈ ਕੰਮ ਹੈ ਨਹੀਂ ਸਾਡੇ, ਜਮਾਂ ਖੁੱਲ੍ਹਾ ਬਈ।
ਹਾਂ, ਵੀ ਖੁੱਲੇ ਟਾਈਮ 'ਚ ਛੱਡੋ ਤੇ ਚੀਜ਼ ਜੇ ਅਗਲਾ 19 ਸੋਚੂ ਤਾਂ 21 ਮਿਲੂਗੀ ਹਨਾ।
ਕਾਹਲ 'ਚ ਬਈ ਪਤਾ ਕੀ, ਇਹ ਚੀਜ਼ਾਂ ਕਾਹਲ ਨਾਲ ਹੁੰਦੀਆਂ ਨਹੀਂ ਗਾ। ਕਾਹਲ ਨਾਲ ਰੀਜਨਲ ਕੰਮ ਕਰ ਸਕਦੇ ਹਾਂ।
ਹੂੰ,
ਜਿਵੇਂ ਅਸੀਂ ਮੰਨ ਲਓ ਰਾਤ ਸਾਡੇ ਕੋਲ ਸ਼ਿਵਰਾਜ ਗਿਆ 22 ਮਾਡਲ ਦਾ, ਮਗਰਲੇ ਬੈਰਿੰਗ ਟੁੱਟ ਗਏ ਐਕਸਲ ਦੇ, ਉਹਦੇ ਕਰਾਊਨ ਪਿਨੀਅਨ ਦੇ।
ਠੀਕ ਹੈ, ਹੋ ਜਾਂਦੇ ਆ ਕਾਸਤਾ।
ਉਹ ਚੀਜ਼ਾਂ ਕਾਹਲ ਨਾਲ ਹੋ ਸਕਦੀਆਂ। ਅਸੀਂ ਖੋਲ੍ਹ ਤਾਂ ਅਗਲੇ ਨੇ ਸਮਾਨ ਲਿਆ ਤਾਂ ਅਸੀਂ ਕੱਸਤਾ। ਉਹ ਚੀਜ਼ਾਂ ਨਹੀਂ ਕੋਈ ਵੱਡਾ। ਜਿਵੇਂ ਕੋਈ ਰੀਜਨਲ ਇੰਜਨ ਆਉਂਦਾ ਮੰਨ ਲਓ ਕੋਈ ਕਿਸੇ ਵੀ ਟਰੈਕਟਰ ਦਾ, ਉਹਨੂੰ ਖੋਲ੍ਹੋ, ਕਰਾ ਤੇ ਕੰਮ ਕਰਾਓ, ਕੱਸ ਦਿਓ ਨਾ।
ਪਰ ਜਿਹਨੇ ਹਾਂ,
ਹੁਣ ਇਹਨਾਂ ਦੇ ਜਿਵੇਂ ਆਪਾਂ ਕੋਈ ਸਰਾਕ ਮਾਰਨੀ, ਪਲੇਟ ਬਣਾਉਣੀ, ਉਹ ਕਰਨਾ, ਉਹ ਕਰਨਾ, ਬਹੁਤ ਕੁਛ ਹੋ ਜਾਂਦਾ ਇਹਨਾਂ ਦਾ ਜੀ।
ਬਿਲਕੁਲ ਬਿਲਕੁਲ, ਬਹੁਤ ਕੁਛ। ਹਾਂ, ਸਹੀ ਗੱਲ ਹੈ ਬਈ।
ਕਈ ਹੱਥੀਂ ਕੰਮ ਜਾ ਵੜਦਾ।
ਤੇ ਬਾਕੀ ਵੀ ਇਹਦਾ ਚਲ ਇੱਥੇ ਹੀ ਦੱਸਦੀ ਹੈ, ਮਗਰ ਫੇਰ ਆਪਣੇ ਕੋਲੇ ਉਹ ਵੈਸੇ ਤਾਂ ਆਪਾਂ ਹੋਰ ਵੀ।
ਨਹੀਂ ਬਸ ਇਹ ਸ਼ਾਇਦ ਪਿਛਲੀ ਵੀਡੀਓ ਦੱਸਿਆ ਹੀ ਹੋਣਾ ਵੀ ਤੇਲ ਬ੍ਰੇਕਾਂ ਕਰਿਆ ਇਹਨੂੰ, ਇਹ ਲੈਫਟ ਹੋਲੈਂਡ ਦੀ ਲਾਈ ਇਹਨੂੰ।
ਹਾਂ, ਲੈਫਟ ਹਾਲੈਂਡ ਦੀ ਇੱਕ ਇਹ ਚੀਜ਼ ਬਈ ਕਰੋ ਚੈੱਕ ਮਿੱਤਰੋ ਵੀ ਜਿਹੜੀ ਲੈਫਟ ਆ ਨਾ ਉਹ ਹਾਲੈਂਡ ਦੀ ਲਾਈ ਵੀ ਆ।
ਹਾਂ
ਇਹ ਹਾਲੈਂਡ ਦੀ ਲੈਫਟ ਬਾਈ ਨੂੰ ਲਾਉਂਦੇ ਨੂੰ ਕੋਈ ਐ ਨਹੀਂ ਵੀ ਇੱਕ ਅੱਧਾ ਸਾਲ ਹੋਇਆ, ਐਦੋਂ 4 ਸਾਲ ਪਹਿਲਾਂ 35 ਬਾਈ ਟਰੈਕਟਰ ਦੇ ਲਾਈ ਸੀ ਬਾਈ ਨੇ ਤੇ ਉਹਦੇ ਨਾਲ ਸੁਪਰ ਸੀਡਰ ਚਕਾਇਆ ਸੀਗਾ।
ਹਾਂ,
ਤਾਂ ਹੁਣ ਬਸ ਬਾਈ ਨੇ ਫੇਰ ਜਿਹੜੀ ਇਹ ਲਾਈ ਹੈ, ਇਹ ਆਪਾਂ ਤੀਜੀ ਚੌਥੀ ਲਾ ਦੀ।
ਚੌਥੀ ਪੰਜਵੀਂ ਲੈਫਟ ਆ।
ਅੱਛਾ, ਚੌਥੀ ਪੰਜਵੀਂ ਲਾ ਦੀ। ਹਾਂ, ਤੇ
ਪਰ ਅਸੀਂ ਕਈ ਵੀਰ ਕਹੀ ਜਾਂਦੇ ਵੀ ਸਾਰੇ ਤੋਂ ਘੁੰਮ ਘੁਮਾ ਕੇ ਆ ਗਿਆ, ਅਸੀਂ ਕਰਤਾ। ਅਸੀਂ ਨਹੀਂ ਕਹਿੰਦੇ ਵੀ ਅਸੀਂ ਕਰਤਾ, ਇਹ ਬਹੁਤ ਲੋਕ ਕਰੀ ਜਾਂਦੇ ਨੇ। ਉਹਨਾਂ ਭਰਾਵਾਂ ਨੂੰ ਕਹਿੰਦੇ ਆ ਵੀ ਇਹ ਨਾ ਨਾ ਕਿਹਾ ਕਰੋ ਵੀ ਕਿਸੇ ਨੂੰ ਕਰਨਾ ਨਹੀਂ ਆਉਂਦਾ, ਸਾਰੀ ਦੁਨੀਆ ਕਰ ਸਕਦੀ ਆ।
ਸਹੀ ਹੈ। ਹਾਂ, ਇਹ ਗੱਲ ਬਾਈ ਤੇਰੀ ਜਮਾਂ ਜਾਇਜ਼ ਆ, ਭਾਵੇਂ ਮੈਂ ਕਹਿ ਜਾਂ ਤੂੰ ਫੇਰ ਰੋਕ ਦੇਣੀ ਗੱਲ ਨੂੰ ਵੀ ਮੈਂ ਇਕੱਲਾ ਨਹੀਂ, ਵੀ ਬਹੁਤ ਦੁਨੀਆ ਬਾਈ।
ਹਾਂ ਹਾਂ, ਪਰ ਉਹ ਕਹਿਣਾ ਪੈਂਦਾ, ਕਹਿੰਦੇ ਵੀ ਸਾਰੇ ਪੰਜਾਬ 'ਚ ਜਵਾਬ ਦਿੱਤਾ, ਅਸੀਂ ਕਰਤਾ। ਉਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਉਹ ਅੱਜ ਤੋਂ 5-7 ਸਾਲ ਪਹਿਲਾਂ ਵੀ ਲੋਕਾਂ ਦੇ ਕਰੇ ਹੋਏ ਆ।
ਹਾਂ, ਕਰੇ ਹੋਣੇ ਆ। ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹੁਣ ਸਮਝਣ ਵਾਲੇ ਸਮਝ ਜਾਣੀ ਕੀ ਚੀਜ਼ ਹੈ ਨਾ। ਉਹ ਬਥੇਰੀ ਵੀਡੀਓ ਚੱਲੀ ਜਾਂਦੀ ਆ। ਪਰ ਇਹ ਲਿਫਟਾਂ 'ਚ ਮੈਂ ਕਿਹਾ ਮੈਂ ਇਕੱਲੇ ਨੇ ਲਾਈਆਂ, ਨਹੀਂ ਬਈ, ਬਥੇਰੇ ਮਿਸਤਰੀਆਂ ਨੇ ਲਾਈਆਂ।
ਹਾਂ, ਪਰ ਆਪਣੇ ਏਰੀਏ ਦੇ ਵਿੱਚ ਆਪਾਂ ਮੈਂ ਇਹ ਗਵਾਹ ਹੈ।
ਹਾਂ, ਅਸੀਂ ਤਾਂ ਕਹਿੰਦੇ ਵੀ ਸਾਡੇ ਏਰੀਏ 'ਚ ਕੋਈ ਨਹੀਂ ਲੱਗੀ, ਬਾਹਰ ਬਥੇਰੇ ਲਾਈ ਜਾਂਦੇ ਆ।
ਹਾਂ ਹਾਂ, ਪਰ ਆਪਣੇ ਇਹ 35 ਬਾਈ ਦੀ ਉਦੋਂ ਵੇਖ ਲਓ ਕਿੱਥੋਂ ਆਇਆ ਸੀ, ਨਵੇਂ ਸ਼ਹਿਰ ਤੋਂ ਕਿ ਰੋਪੜ ਤੋਂ?
ਹਾਂ, ਉਹ ਨਾ ਉੱਥੋਂ ਆਇਆ ਸੀ, ਉਹ ਕੀ ਨਾਂ ਸੀ ਉਹਦਾ, ਫਲੋਰ ਤੋਂ ਆਇਆ ਸੀ, ਫਲੋਰ ਤੋਂ।
ਨਵਾਂ ਨਹੀਂ, ਫਲੋਰ ਤੋਂ ਆ। ਹਾਂ, ਫਲੋਰ ਤੋਂ 35 ਬਾਈ ਇੱਥੇ ਲੈਫਟ ਲੱਗਣ ਆਇਆ ਸੀਗਾ, ਉਦੋਂ ਦੀ ਲਾਈ ਵੀ ਹੈ ਬਾਈ ਨੇ ਲੈਫਟ।
ਹਾਂ
ਤੇ ਚਲੋ ਬਾਈ, ਬਾਕੀ ਜਿਹੜੇ ਭਰਾ ਨਵੇਂ ਆ, ਬਾਈ ਗੁਰਮੀਤ ਬਾਰੇ ਹਜੇ ਅਣਜਾਣ ਹੈ, ਤਾਂ ਉਹ ਆਪਣਾ ਚੈਨਲ ਫਰੋਲੋ। ਜਿੰਨੇ ਜਗਾੜੂ ਟਰੈਕਟਰ ਹੈ ਜਾਂ ਜਿੰਨੀਆਂ ਵੀ ਵੀਡੀਓ ਬਾਈ ਦੀਆਂ ਹੀ ਤਕਰੀਬਨ ਆਪਣੇ ਚੈਨਲ ਤੇ, ਤੇ ਸਾਰੇ ਮੰਨ ਲਓ ਇਹਦੇ ਹਿੰਦੁਸਤਾਨ ਦੇ ਕੱਚ ਕੱਢੇ ਆ, ਕਲਾਸ ਕਰਦੇ। ਕਿਹੜੇ ਕਿਹੜੇ ਟਰੈਕਟਰ ਦੱਸੀਏ ਵੀ ਵਾਹਿਗੁਰੂ ਦੀ ਕਿਰਪਾ ਨਾਲ ਇੰਨੇ ਇੱਥੋਂ ਹੋ ਕੇ ਤੁਰ ਗਏ। ਆਪਾਂ ਵੀ ਟਰੈਕਟਰ ਦਾ ਕੰਮ ਇੱਥੇ ਕਰਾਉਣੇ ਆ।
ਹੁਣ ਆਹ ਆਇਸ਼ਰ 85 ਮਾਡਲ 86 ਮਾਡਲ ਆ।
ਅੱਛਾ ਜੀ, ਠੀਕ ਹੈ।
ਹਾਂ, ਇਹਦੇ ਲਿਫਟ ਕੰਟਰੋਲ ਉੱਚੇ ਮਾਡਲ ਦੀ।
ਅੱਛਾ ਜੀ, ਠੀਕ ਹੈ ਬਈ।
ਠੀਕ ਹੈ, ਸਾਰੇ A to Z ਕੰਮ। ਇੰਜਨ ਇਹਦਾ ਸਾਦਾ ਸੀ, NC ਬਣਾਤਾ ਇਹਨੂੰ।
ਠੀਕ ਹੈ,
ਹੁਣ ਲਿਫਟ ਪੰਪ ਇਹਦੇ ਮੂਹਰੇ ਫਿੱਟ ਕਰਨੇ ਆ, ਪੰਪ ਦੀ ਸਪਲਾਈ ਪਰਲੇ ਪਾਸੇ ਸਾਰੀ। ਇਹ ਪੇਂਟ ਵੀ ਹੋਣਾ, ਜਮਾਂ ਨਵਾਂ ਬਣ ਕੇ ਜਾਣਾ ਹੈ।
ਠੀਕ ਹੈ ਬਈ। ਠੀਕ ਹੈ, ਸਹੀ ਹੈ।
ਹਾਂ ਹਾਂ, ਪੂਰਾ ਸ਼ੌਂਕ ਆ ਇਹ ਵੀ, ਰੰਗ ਰੋਗਨ ਹੋ ਕੇ ਐਂ ਜਾਣਾ ਪੂਰਾ ਇਹਨੇ।
ਇਹ ਵੀ ਸ਼ੌਂਕ ਹੈ ਬਈ, ਹਨਾ? ਹਾਂ, ਠੀਕ ਹੈ। ਇਹ ਕਰਤਾ ਸਟਾਰਟ ਬਈ?
ਬਸ ਸਟਾਰਟ ਕਰਨਾ, ਪਾਈਪਾਂ ਪੂਪਾਂ ਰਹਿੰਦੀਆਂ ਦੋ ਲਾਉਣ ਵਾਲੀਆਂ।
ਓਕੇ,
ਇਹ ਉਹੀ ਤਾਂ ਗੱਲ ਟਾਈਮ ਵਾਲੀ, ਅਸੀਂ ਮਸਤੀ ਨਾਲ ਹੀ ਕਰਨਾ ਹੁੰਦਾ।
ਠੀਕ ਹੈ,
ਇਹ ਤਾਂ ਕਈ ਦਿਨਾਂ ਤੋਂ ਅੱਜ ਲੱਗੇ ਅਸੀਂ, ਮੈਂ ਤੇ ਜਿੰਨਾ ਕਿ ਹੈਗਾ ਨਿਬੇੜ ਦੋ।
ਠੀਕ ਹੈ ਜੀ,
ਹੁਣ ਫੇਰ ਕੋਈ ਸਮਾਨ ਘੱਟ ਗਿਆ ਫੇਰ ਖੜ੍ਹ, ਇਹ ਨਹੀਂ ਪਤਾ 2 ਦਿਨ ਖੜਾ ਰਹੇ ਸਮਾਨ ਬਿਨਾਂ। ਹੁਣ ਜਾਵਾਂਗੇ ਸ਼ਹਿਰ, ਕੋਈ ਸਮਾਨ ਲਵਾਂਗੇ ਫੇਰ ਹੁੰਦਾ ਜੀ।
ਠੀਕ ਹੈ। ਇੱਕ ਬਈ ਇਹ ਵੀ ਹਨਾ, ਤੁਹਾਨੂੰ ਥੋੜੀ ਜਿਹੀ ਮੰਨ ਲਓ ਮਾਰ ਪੈਂਦੀ ਹੈ ਵੀ ਸ਼ਹਿਰ ਥੋੜਾ ਜਿਹਾ ਮਲੋਟ ਦੂਰ ਹੈ ਤੇ ਸਮਾਨ ਥੋੜਾ ਜਿਹਾ ਲੈਣ ਜਾਣ ਵਾਸਤੇ 30 ਕਿਲੋਮੀਟਰ ਜਾਣਾ ਪੈਂਦਾ ਘੱਟੋ ਘੱਟ।
ਹਾਂ, ਸਮਾਨ ਦੀ ਦਿੱਕਤ ਪੈਂਦੀ ਹੈ ਬਾਈ। ਮਲੋਟ 25-30 ਪੈ ਜਾਂਦਾ, ਗਿੱਦੜਬਾਹਾ ਮੰਨ ਲਓ 8 7-8 ਕਿਲੋਮੀਟਰ ਪੈ ਜਾਂਦਾ।
ਹਾਂ, ਦਿਨ ਮਾਰਨ ਵਾਲੀ ਗੱਲ ਹੀ ਹੋ ਜਾਂਦੀ ਬਾਈ।
ਹਾਂ, ਹੋ ਹੀ ਜਾਂਦੀ ਬਾਈ, ਹੋ ਜਾਂਦੀ ਹਾਂ।
ਹਾਂ, ਸਹੀ ਗੱਲ ਹੈ। ਤੇ
ਪਰ ਕੋਈ ਨਹੀਂ, ਕਿਰਪਾ ਮਾਲਕ ਦੀ, ਕੋਈ ਫਰਕ ਨਹੀਂ ਪੈਂਦਾ ਗਾ, ਸਾਰੇ ਆਈ ਹੋਈ ਜਾਂਦੇ, ਐਂ ਚੱਲੀ ਜਾਂਦਾ ਨਾ।
ਉਹ ਵਧੀਆ ਸਹੀ ਚੱਲੀ ਜਾਂਦਾ।
ਹਾਂ,
ਤੇ ਹੁਣ ਬਈ ਜੇ ਕਿਸੇ ਵੀਰ ਨੇ ਆਉਣਾ ਹੋਵੇ, ਕੋਈ ਬੁਕਿੰਗ ਸ਼ੁਕਿੰਗ ਜਿਵੇਂ ਕਹਿੰਦੇ ਹੁੰਦੇ ਸੀ ਸਾਡੇ ਕੋਲ।
ਬੁਕਿੰਗ ਬਸ ਆ ਸਾਡੇ ਨੇੜੇ ਹੀ ਹੁਣ ਨਿਕਲ ਜਾਣਗੇ ਆ 20-15 ਦਿਨਾਂ ਚ ਕਾਹ ਤਿਆਰ ਹੋ ਜੂ।
ਠੀਕ ਹੈ,
ਉਹ ਤਾਂ ਨੇੜੇ ਹੀ ਆ ਸਾਡਾ, ਟੈਂਕੀ ਆਉਣ ਤੋਂ ਬਾਅਦ ਸਾਡਾ 5-4 ਦਿਨਾਂ ਦਾ ਕੰਮ ਆ।
ਠੀਕ ਹੈ ਜੀ।
ਉਹ ਤੋਂ ਬਾਅਦ ਉਹਨੂੰ ਸਟਾਰਟ ਕਰਕੇ ਤਾਂ ਅਗਲੇ ਨੂੰ ਦੇ ਦੇਣਾ ਆਪਾਂ।
ਹੂੰ,
ਤੇ ਇਹ ਦਿੱਲੀ ਵਾਲਾ, ਇਹ ਹੋ ਸਕਦਾ ਪੇਂਟ ਪੂੰਟ ਕਰਨਾ ਪਿਆ ਤਾਂ ਮਹੀਨਾ ਵੀ ਲੱਗ ਸਕਦਾ ਗਾ। ਜੇ ਉਹਨੇ ਆਖਿਆ ਉੱਥੇ ਕਰਾ ਲੈਣਾ ਤਾਂ ਫਿਰ ਉਹਦੀ ਮਰਜ਼ੀ ਹੈ ਨਾ।
ਹਾਂ ਹਾਂ,
ਇਹਦਾ ਵੀ ਖਰਾਬ ਤੇ ਇੰਜਨ ਹੋਇਆ ਪਿਆ, ਬਸ ਚੱਕ ਕੇ ਲਿਆਉਣਾ ਸੀ, ਫਿਟਿੰਗ ਕਰਨਾ ਗਾ।
ਠੀਕ ਹੈ।
ਹਾਂ
ਤੇ ਵੀਡੀਓ ਬਾਈ ਦੀਆਂ ਹੋਰ ਵੀ ਪਾਉਂਦੇ ਰਹਿੰਦੇ, ਅੱਗੇ ਵੀ ਪਾਉਂਦੇ ਰਹਾਂਗੇ, ਤੇ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਬਾਈ ਗੁਰਮੀਤ ਦਾ ਸਕਰੀਨ ਤੇ ਨੰਬਰ ਆ ਰਿਹਾ ਜੀ। ਤੇ ਏਰੀਆ ਹੈਗਾ ਬਠਿੰਡੇ ਤੋਂ, ਮੰਨ ਲਾ ਬਠਿੰਡਾ ਕਹਿਣਾ ਪੈਂਦਾ ਜੇ ਮੁਕਤਸਰ ਵੀ ਦੱਸਾਂ ਨਾ ਛੇਤੀ ਕੋਈ ਸਮਝਦਾ ਨਹੀਂ।
ਹਾਂ ਹਾਂ ਹਾਂ
ਬਠਿੰਡੇ ਤੋਂ ਬਈ ਰਹਿ ਜਾਂਦਾ 40 ਕਿਲੋਮੀਟਰ,
ਠੰਡਾ ਆਪਾਂ ਨੂੰ 35 30 ਕਿਲੋਮੀਟਰ ਆ।
35, ਹਾਂ 30 ਕਿਲੋਮੀਟਰ ਆ।
ਹਾਂ,
ਜਦੋਂ ਬਠਿੰਡੇ ਤੋਂ ਮਲੋਟ ਰੋਡ ਜਾਂਦੇ ਤਾਂ ਗਿੱਦੜਬਾਹਾ ਸ਼ਹਿਰ ਆਉਂਦਾ, ਉੱਥੋਂ ਸੱਜੇ ਹੱਥ ਬਾਈ ਦੀ 5-6 ਕਿਲੋਮੀਟਰ ਅੱਗੇ ਦੁਕਾਨ ਹੈ। ਤੇ ਬਾਕੀ ਸਕਰੀਨ ਤੇ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਮਿਹਰਬਾਨੀ।
ਓਕੇ ਬਾਈ, ਸਤਿ ਸ਼੍ਰੀ ਅਕਾਲ।